ਹਰ ਇੱਕ ਆਰਟੀਕਲ ਤੇ ਲੱਗ ਗਈ ਹੈ ਅੱਧੀ ਕੀਮਤ ਤੇ ਸਮਾਂ ਸੀਮਤ। ਚਾਹੇ ਤੁਸੀਂ ਟ੍ਰੈਂਡੀ ਕੱਪੜੇ ਲੈ ਲਓ, ਚਾਹੇ ਤੁਸੀਂ ਲੈ ਲਓ ਪਾਰਟੀ ਵੇਅਰ, ਚਾਹੇ ਤੁਸੀਂ ਲੈ ਲਓ ਡੇਲੀ ਵੇਅਰ, ਹਰ ਇੱਕ ਕੱਪੜੇ ਤੇ ਲੱਗ ਗਈ ਹੈ ਪੰਜਾਹ ਪਰਸੈਂਟ sale ਤੇ Showroom ਹੋਣ ਲੱਗਾ ਬਹੁਤ ਜਲਦੀ ਬੰਦ। ਮੌਕੇ ਦਾ ਤੁਸੀਂ ਲੈ ਲਓ ਫਾਇਦਾ। ਲਓ ਜੀ, ਤਾਂ ਇਸ ਤਰੀਕੇ ਦੀ ਬਹੁਤ ਸਾਰੀ ਵੈਰਾਈਟੀ ਹੈ। ਕੈਮਰਾਮੈਨ ਸਾਹਿਬ ਇੱਧਰ ਆਓ, ਆਪਾਂ ਆਹ ਦਿਖਾ ਦਿਓ ਜੀ। ਲਓ ਜੀ, ਆਹ ਚੱਕੋ ਤਾਂ ਤੁਸੀਂ ਇਹ ਸਾਰੀ ਵੈਰਾਈਟੀ ਸਾਰੇ ਪੰਜ ਸੌ ਦੇ ਵਿੱਚ ਨੇ।
ਸਾਰੇ ਪੰਜ ਪੰਜ ਸੌ ਦੇ ਵਿੱਚ ਲਾਤੀ।
ਕੁਆਲਿਟੀ ਦੀ ਗਾਰੰਟੀ ਹਿਮਾਂਸ਼ੂ ਲੈਂਦਾ।
ਸੋਲਾਂ ਸੋਲਾਂ ਦੀ ਰੇਂਜ ਦੇ ਵਿੱਚ ਜਾ ਰਹੀ ਸੀ ਤੇ ਤੁਹਾਨੂੰ ਆਪਾਂ ਲਾਤੀ ਛੇ ਸੱਤ ਸੌ ਦੇ ਵਿੱਚ।
ਹੂੰ ਹੂੰ ਮਤਲਬ ਸ਼ੁਰੂਆਤ ਪਹਿਲਾਂ ਹਜ਼ਾਰ ਤੋਂ ਲੈ ਕੇ ਪੰਦਰਾਂ ਸੌ ਤੱਕ ਹੁੰਦੀ ਸੀਗੀ, ਹੁਣ ਪੰਜ ਸੌ ਤੋਂ ਸ਼ੁਰੂ ਹੋ ਜਾਣੀ ਇਹ ਵੀ।
ਹਾਂਜੀ ਹਾਂਜੀ, ਪੰਜ ਸੌ। ਹਾਂਜੀ ਹਾਂਜੀ,
ਠੀਕ ਹੈ ਜੀ। ਆ ਬੈਲਟ ਵਾਲਾ ਵੀ ਇਹ ਛੇ ਸੌ ਦਾ ਸਾਰਾ ਵਿਕ ਜਾਣਾ, ਘੰਟੇ ਦੁਕਾਨ ਖਾਲੀ ਹੋ ਜਾਣੀ ਆ, ਪਰਵਾਹ ਕੋਈ ਨਹੀਂ।
ਬੈਲਟ ਵਾਲਾ ਵੀ ਸਾਰੇ ਛੇ ਸੌ ਦਾ ਜੀ। ਹੋਰ ਹੋਰ ਜੀ। ਹਾਂਜੀ ਹਾਂਜੀ ਹਾਂਜੀ, ਨੋ ਆ ਦੇਖੋ ਜੀ, ਕੋਟਨ ਦੇ ਵਿੱਚ ਸੂਟ ਆ ਜਾਂਦਾ ਜੀ ਕੁੜਤਾ ਟਾਈਪ।
ਚਲੋ ਠੀਕ ਹੈ। ਹੂੰ ਬਹੁਤ ਸ਼ਾਨਦਾਰ, ਕਢਾਈ ਬਹੁਤ ਜ਼ਿਆਦਾ ਹੈ।
ਇਹਦੇ ਨਾਲ
ਆ ਪੀਪੜੀਆਂ ਵੀ ਲੱਗੀਆਂ ਆ ਜੀ।
ਇਹਦੇ ਨਾਲ ਪੈਂਟ, ਹਾਂਜੀ ਪੀਪਣੀ, ਇਹਦੇ ਨਾਲ ਪੈਂਟ ਪਲਾਜ਼ੋ ਆ ਜਾਂਦਾ, ਨੀਚੇ ਵੀ ਵਰਕ ਆਏਗਾ ਇਹਦੇ।
ਹੂੰ Very nice.
ਇਹਦੇ ਨਾਲ ਦੁਪੱਟਾ ਆ।
ਹੂੰ
ਆ ਦੇਖੋ।
ਹੂੰ ਦੁਪੱਟਾ ਵੀ ਆ ਗਿਆ।
ਹਾਂਜੀ ਹਾਂਜੀ,
ਤੇ ਕਿੰਨੇ ਕੁ ਤੋਂ ਸ਼ੁਰੂ ਹੋ ਜਾਂਦੇ ਕਾਟਨ ਸੂਟ ਜਿਹੜੇ ਆ?
ਇਹ ਪੰਜ ਸੌ ਦੀ ਰੇਂਜ 'ਚ ਸ਼ੁਰੂ ਹੋ ਜਾਂਦੇ ਜੀ ਆਪਣੇ ਕੋਲ।
ਪੰਜ ਸੌ ਤੋਂ ਸ਼ੁਰੂ ਹੋ ਕੇ।
ਹਾਂ, ਪੰਜ ਸੌ ਅਤੇ ਸਾਢੇ ਸੱਤ ਸੌ ਦੀ ਰੇਂਜ 'ਚ।
ਠੀਕ ਹੈ।
ਹਾਂਜੀ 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 ਹਾਂਜੀ, ਉਹ ਵੀ ਆਪਣੇ ਕੋਲ ਪਈਆਂ ਜੀ।
ਚਾਹੁੰਦੀ ਹੈ ਕਿ ਸਟ੍ਰੇਟ ਪੈਂਟ ਹੋਵੇ, ਥੱਲੇ ਥੋੜੀ ਬੈਲ ਬਾਟਮ ਹੋਵੇ, ਉਹ ਹੈਗੀ ਆ, ਉਹ ਵੀ ਹੈਗੀਆਂ ਸਿਕਸ ਪਾਕਟ ਵਾਲਾ।
ਹਾਂਜੀ, ਉਹ ਵੀ ਪਈਆਂ ਜੀ। ਆਹ ਦੇਖੋ, ਇਹ ਸਟੇਟ ਪੈਂਟ ਆ ਜਾਣੀ ਹੈ, ਸਿਕਸ ਪੋਕਟ ਆ ਜਾਣੀ ਹੈ ਜੀ।
ਹੂੰ ਹੂੰ ਬਹੁਤ ਸ਼ਾਨਦਾਰ।
ਠੀਕ ਹੈ
ਠੀਕ ਹੈ ਜੀ, ਸਟ੍ਰੇਟ ਵੀ ਹੈ, ਟਾਈਟ ਵੀ ਹੈ ਥੱਲਿਓਂ।
ਇੱਦਾਂ। ਹਾਂਜੀ ਹਾਂਜੀ, ਇਹ ਵੀ ਇਹਨੇ ਪੰਜ ਪੰਜ ਸੌ ਦੀ, ਛੇ ਸਾਢੇ ਛੇ ਸੌ ਦੀ ਇੰਨੀ ਕੁ ਰੇਂਜ 'ਤੇ ਮਿਲ ਜੂਗੀ।
ਠੀਕ ਹੈ ਜੀ, ਮੈਕਸਿਮਮ ਸਾਢੇ ਛੇ ਸੌ।
ਹਾਂਜੀ ਹਾਂਜੀ,
ਬ੍ਰਾਂਡ ਕਿਹੜਾ? ਅਮਾਂਡੀ।
ਅਮਾਂਡੀ।
ਬ੍ਰਾਂਡ ਦਾ ਨਾਮ ਹੈ ਅਮਾਂਡੀ ਤੇ ਭੈਣਾਂ ਦੀ ਹੋ ਜਾਣੀ ਹੈ ਚਾਂਦੀ ਹੈ।
ਚੱਲ ਹਾਂਜੀ, ਬਹੁਤ ਇਹਦੇ ਵਿੱਚ ਹੈਗੇ ਆ, ਸ਼ੋਰਟ ਦੇ ਵਿੱਚ ਵੀ ਮਿਲ ਜਾਣਗੇ, ਲੌਂਗ 'ਚ ਵੀ ਮਿਲ ਜਾਣਗੇ, ਕੈਪ ਵਾਲੇ ਵੀ ਮਿਲ ਜਾਣਗੇ ਇਹਦੇ ਵਿੱਚ, ਹਾਈ ਨੈਕ ਵਾਲੇ ਵੀ ਮਿਲ ਜਾਣਗੇ।
ਆ ਬਹੁਤ ਸਾਰਾ ਸਟਾਕ ਪਿਆ ਨਾ ਕੋਈ ਟਰੈਕ ਸੂਟ ਦੇ ਵਿੱਚ। ਹੂੰ ਕੈਪ ਵਾਲੇ ਵੀ ਮਿਲ ਜਾ। ਇਹਦੀ ਸ਼ੁਰੂਆਤ ਕਿੰਨੇ ਰੁਪਏ ਤੋਂ ਹੋ ਜਾਏਗੀ ਫਿਰ?
ਇਹ ਤੁਹਾਨੂੰ ਉੱਦਾਂ ਹੀ ਜੇ ਅਸੀਂ ਨੋਰਮਲ ਵੇਚਦੇ ਸੀ ਪਹਿਲਾਂ ਛੱਬੀ ਸੌ ਸਤਾਰਾਂ ਸੌ ਦੀ ਰੇਂਜ ਦੇ ਵਿੱਚ, ਅਤੇ ਹੁਣ ਇਹ ਤੁਹਾਨੂੰ ਆਪਾਂ ਲਾ ਦਿੱਤਾ ਆ ਬਾਰਾਂ ਸੌ ਰੁਪਏ ਦੀ ਰੇਂਜ ਦੇ ਵਿੱਚ ਆਰਾਮ ਨਾਲ ਲਾ ਦਿੱਤਾ ਜੀ।
ਹੂੰ ਹੂੰ ਬਾਰਾਂ ਸੌ ਚ ਸ਼ੁਰੂਆਤ ਹੋ ਜਾਣੀ ਹੈ ਜੀ ਅਮਾਂਡੀ ਦਾ।
ਆਹ ਜੈਗਿੰਗ ਦੇ ਵਿੱਚ ਆ ਜਾਂਦੀ ਹੈ ਜੀ ਆਪਣੇ ਕੋਲ, ਪੰਜ ਸੌ ਦੀਆਂ ਸਾਰੀਆਂ, ਜਿਹੜੀ ਮਰਜ਼ੀ ਪਸੰਦ ਕਰ ਲਓ, ਪੰਜ ਸੌ ਦੀਆਂ ਹੀ ਸਾਰੀਆਂ ਹੀ।
ਜੈਗਿੰਗ ਵੀ ਦਿਖਾ ਦਈਏ, ਸਿਰਫ ਪੰਜ ਸੌ ਦੀਆਂ ਸਾਰੀਆਂ, ਸਾਰੀਆਂ ਪੰਜ ਸੌ ਦੀਆਂ। ਆ ਮੋਤੀਆਂ ਵਾਲੀਆਂ ਵੀ ਵੈਰੀ ਨਾਈਸ, ਚੰਨ ਤਾਰੇ ਲੱਗੇ ਹੋਏ ਆ।
ਹਾਂਜੀ, ਮੋਤੀਆਂ ਵਾਲੀ ਵੀ ਲਓ। ਦੇਖੋ, ਜਿੱਦਾਂ ਦੀ ਮਰਜ਼ੀ ਫੈਂਸੀ ਲੈਣੀ ਹੈ, ਜਿਹੜੀ ਮਰਜ਼ੀ ਲੈਣੀ, ਤੁਹਾਨੂੰ ਸਾਰੇ ਪੰਜ ਸੌ ਦੀ ਇਹ ਰੇਂਜ 'ਚ ਮਿਲੂਗੀ।
ਹੂੰ ਹੂੰ ਠੀਕ ਹੈ ਜੀ, ਕੁਆਲਿਟੀ ਵਾਈਜ਼ ਟਰਸਟ ਕਰ ਸਕਦੇ ਹਾਂ।
ਹਾਂਜੀ ਹਾਂਜੀ, ਬਿਲਕੁਲ ਜੀ।
ਹੂੰ ਕੋਈ ਹੋਰ ਆਹ ਕਲਰ ਕੱਢ ਦੋ, ਬੜਾ ਅੱਛਾ ਯੂਨੀਕ ਜਿਹਾ ਕਲਰ ਹੈ।
ਲਓ
ਇਹ ਵੀ ਪੰਜ ਸੌ ਦੀ ਪਹਿਲਾਂ।
ਇਹਦਾ। ਹਾਂਜੀ ਹਾਂਜੀ, ਅੱਜ ਕੱਲ੍ਹ ਜਿੱਦਾਂ ਅੱਜ ਕੱਲ੍ਹ ਆਹ ਲੜਕੀਆਂ ਇੱਦਾਂ ਦੀਆਂ ਅੱਜ ਕੱਲ੍ਹ ਪਾਉਂਦੀਆਂ ਭੈਣਾਂ ਸਾਰੀਆਂ।
ਹੂੰ ਹੂੰ
ਆਹ ਟੋਪ ਆ ਗਏ ਜੀ, ਇਹ ਢਾਈ ਢਾਈ ਸੌ ਦੀ ਰੇਂਜ ਦੇ ਵਿੱਚ ਲਾ ਤਾ ਜੀ।
ਹੂੰ ਇਹ ਢਾਈ ਸੌ ਦੇ ਹੈ, ਲੁੱਟ ਪੈ ਜਾਣੀ ਆ।
ਹਾਂਜੀ, ਢਾਈ ਸੌ ਦੀ। ਹਾਂਜੀ ਹਾਂਜੀ, ਦੇ ਕੋਈ ਗੱਲ, ਢਾਈ ਢਾਈ ਸੌ ਦੀ ਰੇਂਜ 'ਚ ਲਾ ਤੇ, ਜਿੱਦਾਂ ਦਾ ਮਰਜ਼ੀ ਸ਼ੋਰਟ ਲੈ ਲਓ, ਲੌਂਗ ਲੈ ਲਓ।
ਹੂੰ ਲੱਗ ਗਈ ਛੂਟ, ਮੌਕਾ ਲਓ ਲੂਟ।
ਹਾਂਜੀ, ਲਓ ਆਹ ਦੇਖੋ ਜੀ, ਇਹ 'ਚ ਹਾਂਜੀ,
ਹੂੰ ਜਿੰਨੇ ਪੈਸੇ ਬਚੇ ਉਹਨੇ ਤਾਂ ਘਰ ਲੈ ਜਿਓ ਫਰੂਟ। ਹੂੰ ਵੈਰੀ ਨਾਈਸ। ਆ ਢਾਈ ਸੌ ਦਾ,
ਬਾਜ਼ਾਰ ਦੇ ਵਿੱਚ ਤੁਹਾਨੂੰ ਪਤਾ ਹੀ ਹੈ ਜੀ, ਗਿਆਰਾਂ ਤੇ ਸਾਢੇ ਛੇ ਸੌ ਸੱਤ ਸੌ ਦੀ ਰੇਂਜ 'ਚ ਮਿਲਦੀ ਆ। ਅਸੀਂ ਢਾਈ ਢਾਈ ਸੌ ਦੀ ਰੇਂਜ 'ਚ ਲਾਤੇ ਜੀ।
ਆ ਢਾਈ ਸੌ। ਉਹ ਅੱਜ ਕੁਆਲਿਟੀ ਬਹੁਤ ਸੋਹਣੀ ਹੈ।
ਆਹ ਦੇਖ ਸਕਦੇ ਹੋ ਜੀ।
ਹੂੰ ਬਹੁਤ ਅੱਛੀ ਕੁਆਲਿਟੀ। ਢਾਈ ਸੌ ਚ ਹੈ,
ਹਾਂਜੀ, ਢਾਈ ਢਾਈ ਸੌ ਮੈਰਿਜ ਵਗੈਰਾ ਤੇ ਵੇਅਰ ਹੁੰਦੇ ਜ਼ਿਆਦਾਤਰ ਤਾਂ।
ਇਹ ਸੋਹਣੇ ਪੈਣਗੇ।
ਹਾਂਜੀ ਹਾਂਜੀ, ਸਵਾਣੇ ਪੈਣਗੇ।
ਹੂੰ ਇਹ ਤੇ ਹੂੰ ਕਢਾਈ ਬਹੁਤ ਅੱਛਾ।
ਇਹਦੇ ਨਾਲ ਬੋਟਮ ਆ ਜਾਂਦੀ ਪਲੇਨ ਅਤੇ ਆਹ ਦੁਪੱਟਾ ਆ ਜਾਣਾ ਜੀ ਇਹਦਾ।
ਹੂੰ ਗੁੱਡ, ਨਾਈਸ।
ਠੀਕ ਹੈ,
ਇਹ ਕਿੰਨੇ ਤੋਂ ਸ਼ੁਰੂ ਹੋ ਜਾਂਦੇ ਆ?
ਇਹ ਵੀ ਇੰਨੇ ਕੁ ਰੇਂਜ 'ਤੇ ਫਿਫਟੀ ਪਰਸੈਂਟ ਆਫ ਕਰ ਦਿੰਦੇ।
ਨਹੀਂ, ਸ਼ੁਰੂ ਕਿੰਨੇ ਤੋਂ? ਪੰਜ ਸੌ ਸੱਤ ਸੌ ਤੋਂ।
ਹਾਂ, ਪੰਜ ਸੱਤ ਸੌ ਦੇ ਇੰਨੇ ਕੁ ਰੇਂਜ 'ਚ।
ਚਲ ਠੀਕ ਹੈ।
ਹਾਂਜੀ, ਦਾ ਆਹ ਦੇਖੋ ਜੀ,
ਹੂੰ ਓ ਹੋ ਹੋ, ਬਹੁਤ ਅੱਛੇ,
ਲਹਿੰਗਾ ਟਾਈਪ ਆ ਜਾਂਦਾ ਜੀ, ਚੋਲੀ ਟਾਈਪ
ਬਹੁਤ ਹੈਵੀ ਹੈ। ਹੂੰ ਤਾਂ ਜਿਨ੍ਹਾਂ ਦੇ ਹਾਲੇ ਵੀ ਫਰਵਰੀ ਜਾਂ ਮਾਰਚ ਵਿੱਚ ਵਿਆਹ ਹੈਗੇ ਆ ਘਰ, ਤਾਂ ਬਹੁਤੇ ਪੈਸੇ ਖਰਚਣ ਦੀ ਲੋੜ ਨਹੀਂ।
ਇਹ ਲਹਿੰਗਾ ਆ ਜਾਣਾ।
ਤੁਸੀਂ ਇੱਥੇ ਆ ਕੇ ਟੌਪ ਨੋਚ ਕੁਆਲਿਟੀ ਦੇ ਜਿਹੜੇ ਤੁਸੀਂ ਲਹਿੰਗਾ ਟਾਈਪ ਸੂਟ ਵੀ ਲੈ ਸਕਦੇ ਆ। ਔਰ ਪੰਜਾਹ
ਪੰਜ ਪੰਜ ਹਜ਼ਾਰ ਦੇ ਵਿੱਚ, ਚਾਰ ਚਾਰ ਹਜ਼ਾਰ ਦੇ, ਤਿੰਨ ਤਿੰਨ ਹਜ਼ਾਰ।
ਬਈ ਇਹ ਦੁਕਾਨਦਾਰ ਕਹਿੰਦੇ ਅਸੀਂ ਕੰਮ ਨਹੀਂ ਕਰਨਾ, ਤੁਸੀਂ ਆ ਕੇ ਸਾਡੇ ਤੋਂ ਸੂਟ ਸਾਰੇ ਅੱਧੀ ਕੀਮਤ ਤੇ ਲੈ ਜਾਓ। ਹਿਮਾਂਸ਼ੂ, ਗੱਲ ਸੱਚ ਹੈ?
ਸੱਚ ਹੈ ਜੀ, ਇਹ ਸਾਰੇ ਸੂਟ ਫਿਫਟੀ ਪਰਸੈਂਟ ਆ ਜੀ।
ਆ ਸਾਰੇ ਸੂਟ ਪੰਜਾਹ ਪਰਸੈਂਟ ਡਿਸਕਾਊਂਟ ਤੇ ਆ ਲੈ ਜਾਣ ਸਾਰੇ ਪੰਜਾਹ ਪਰਸੈਂਟ।
ਲਓ ਸਾਰੇ ਹੀ ਲੈ ਜਾਓ ਜੀ, ਫਿਫਟੀ ਪਰਸੈਂਟ ਦੇ।
ਕਿੰਨੇ ਤੋਂ ਸ਼ੁਰੂ ਹੋ ਜਾਂਦਾ ਕੰਮ?
ਪੰਜ ਸੌ ਦੇ ਸ਼ੁਰੂ ਜੀ, ਪੰਜ ਪੰਜ ਸੌ ਦੇ ਸ਼ੁਰੂ, ਪੰਜ ਸੌ ਦੇ।
ਪੰਜ ਸੌ ਤੋਂ ਸ਼ੁਰੂ, ਮੁੜ ਕੇ ਮੁੱਕਰਨ ਨਹੀਂ ਦੇਣਾ।
ਨਾ ਨਾ ਜੀ, ਲਓ ਇਹ ਸਾਰੇ ਹੀ ਤੁਹਾਡੇ, ਸਾਰੇ ਹੀ ਸਾਰੇ ਹੀ ਪੰਜ ਸੌ ਦੇ ਵਿੱਚ।
ਪੰਜ ਸੌ ਤੋਂ ਸ਼ੁਰੂ, quality
quality super duper ਜੀ, ਸਾਰੇ ਵਧੀਆ ਜੀ।
super duper top notch quality. ਆ ਜਾਓ ਫਟਾਫਟ। ਕਿ ਨਾ ਦੁਸ਼ਹਿਰਾ, ਨਾ ਧਨਤੇਰਸ, ਨਾ ਨਵਾਂ ਸਾਲ ਤੇ ਨਾ ਹੀ ਹੈ ਦੀਵਾਲੀ ਦੋਸਤੋ, ਫਿਰ ਵੀ ਜੈਸ Showroom ਵਾਲਿਆਂ ਨੇ ਪੰਜਾਹ ਪਰਸੈਂਟ ਫਲੈਟ ਦੀ sale ਲਗਾ ਦਿੱਤੀ ਹੈ, ਕਿਉਂਕਿ Showroom ਹੋਣ ਲੱਗਾ ਹੈ ਖਾਲੀ ਦੋਸਤੋ। ਆਫਰ ਹੈ ਦੇ ਤਾਲੀ ਦੋਸਤੋ। ਵੀ ਆਪਣੇ ਨਾਲ ਆਪਣੀ ਘਰ ਵਾਲੀ ਜਾਣੀ ਕਿ ਭਾਬੀ ਜੀ ਨਾਲ ਵੀ ਆ ਸਕਦੇ ਹੋ, ਗਵਾਂਢਣ ਨੂੰ ਵੀ ਲਿਆ ਸਕਦੇ ਹੋ ਤੇ ਨਾਲ ਆ ਸਕਦੀ ਹੈ ਤੁਹਾਡੀ ਸਾਲੀ ਦੋਸਤੋ। ਵੀ Showroom ਹੋਣ ਲੱਗਾ ਹੈ ਖਾਲੀ ਦੋਸਤੋ ਤੇ ਆਫਰ ਹੈ ਦੇ ਤਾਲੀ ਦੋਸਤੋ। ਸਤਿ ਸ਼੍ਰੀ ਅਕਾਲ, pb32 Nawanshahr ਦੇਖ ਰਹੇ ਹੋ, ਮੈਂ ਤੁਹਾਡਾ ਆਪਣਾ ਪਰਿਵਾਰਕ ਮੈਂਬਰ dinesh suri. ਤੁਸੀਂ ਸ਼ੇਅਰ ਤੋਂ ਅੰਦਾਜ਼ਾ ਲਾ ਲੈਂਦੇ ਵੀਡੀਓ ਕਿਸ ਬਾਬਤ ਹੋਣ ਵਾਲੀ। ਸਾਥੀਓ, ਇਸ ਸਮੇਂ ਅਸੀਂ ਰੇਲਵੇ ਰੋਡ ਤੇ ਜੈਜ਼ ਸਟਾਈਲ ਵਾਲਿਆਂ ਦੇ ਪਹੁੰਚੇ ਹੋਏ ਹਾਂ ਔਰ ਇਹ Showroom ਜਿਹੜਾ ਆ ਹੁਣ ਖਾਲੀ ਹੋਣ ਲੱਗਾ ਹੈ। ਤਾਂ ਤੁਹਾਡੇ ਲਈ ਮਹੱਤਵਪੂਰਨ ਇਨਫੋਰਮੇਸ਼ਨ ਹੈ ਕਿ ਸਾਰਾ ਸਟਾਕ ਇਹਨਾਂ ਨੇ ਫਲੈਟ ਪੰਜਾਹ ਪਰਸੈਂਟ ਤੇ ਲਗਾ ਦਿੱਤਾ ਹੈ। ਭੈਣਾਂ ਦੇ ਟ੍ਰੈਂਡਿੰਗ ਵਿੱਚ ਜਿਹੜੇ ਸੂਟ ਨੇ ਉਹ ਮਿਲਣਗੇ, ਵੈਸਟਰਨ ਸੂਟ ਅਵੇਲੇਬਲ ਨੇ, ਪਾਰਟੀ ਵੇਅਰ ਅਵੇਲੇਬਲ ਨੇ, ਜੀਨਸ, ਜੈਗੀ, ਲੈਗੀ, ਜੋ ਸਮਾਨ ਹੁੰਦਾ ਸਾਰਾ ਕੁਝ ਅਵੇਲੇਬਲ ਹੈ ਤੇ ਸਾਰਾ ਕੁਝ ਅਵੇਲੇਬਲ ਹੈ ਜੀ ਪੰਜਾਹ ਪਰਸੈਂਟ ਫਲੈਟ ਡਿਸਕਾਊਂਟ ਦੇ ਉੱਤੇ। ਤੁਸੀਂ ਬਸ ਆਉਣਾ ਹੈ ਤੇ ਮੌਕੇ ਨੂੰ ਗ੍ਰੈਬ ਕਰਨਾ ਹੈ ਜੀ। ਕੀਮਤ ਸੀਮਤ ਔਰ ਸਮਾਂ ਵੀ ਜਿਹੜਾ ਸੀਮਤ ਆ, ਜਲਦੀ ਤੇ ਜਲਦੀ ਆਓ, ਫਾਇਦਾ ਲੈ ਕੇ ਜਾਓ। ਆਓ ਅੰਦਰ ਚੱਲ ਕੇ ਐਕਸਪਲੋਰ ਕਰਦੇ ਹਾਂ।
ਤੇ ਸਾਥੀਓ, Showroom ਦੇ ਅੰਦਰ ਐਂਟਰੀ ਆਪਾਂ ਲੈ ਲਈ। ਮੈਂ ਪਹਿਲੇ ਦੱਸ ਚੁੱਕਾ ਕਿ ਹਰ ਇੱਕ ਪ੍ਰੋਡਕਟ ਦੀ ਹੈ ਅੱਧੀ ਕੀਮਤ ਤੇ ਸਮਾਂ ਹੈ ਸੀਮਤ। ਸਾਰੇ ਪ੍ਰੋਡਕਟ ਤੁਹਾਨੂੰ ਦਿਖਾ ਦੇਣੇ ਆ ਜੀ। ਹਿਮਾਂਸ਼ੂ, ਇੱਕ ਦੋ ਤਿੰਨ ਸ਼ੂ, ਦਿਖਾ ਦਿਓ ਕੀ ਕੀ ਆਪਣੇ ਕੋਲ।
ਹਾਂਜੀ ਹਾਂਜੀ। ਜਿੱਦਾਂ ਆਪਣੇ ਕੋਲ ਇਹ ਕੋ ਟੋਪ ਹੈਗੇ ਆ, ਜਿੱਦਾਂ ਬਾਜ਼ਾਰ ਦੇ ਵਿੱਚ ਨੋਰਮਲ ਆਪਣੇ ਕੋਲ ਮਿਲਦੇ ਆ ਗਿਆਰਾਂ ਬਾਰਾਂ ਸੌ ਦੇ ਵਿੱਚ, ਅਸੀਂ ਤਾਂ ਲਾਤੇ ਪੰਜ ਪੰਜ ਸੌ ਦੇ ਵਿੱਚ।
ਹੂੰ ਗਿਆਰਾਂ ਬਾਰਾਂ ਸੌ ਦੇ ਮਾਰਕੀਟ ਵਿੱਚ ਹੈ। ਪਹਿਲਾਂ ਆਪਣਾ ਰੇਟ ਕਿੰਨਾ ਸੀਗਾ?
ਪੰਜ ਸੌ ਨਹੀਂ, ਉੱਦਾਂ ਸਾਡੇ ਕੋਲ ਗਿਆਰਾਂ ਸੌ ਦੀ ਰੇਂਜ ਦੇ ਵਿੱਚ ਜਾਂਦੇ।
ਉਹਦਾ ਗਿਆਰਾਂ ਸੌ ਸੀ ਇੱਥੇ ਵੀ, ਤੇ ਹੁਣ ਤੁਹਾਨੂੰ ਸਿਰਫ ਤੇ ਸਿਰਫ ਪੰਜ ਸੌ ਵਿੱਚ।
ਹਾਂਜੀ, ਪੰਜ ਸੌ ਦੇ ਵਿੱਚ ਦੇਤੀ।
ਇਹ ਕੀ ਇਹਨੂੰ ਕਹਿੰਦੇ ਆ?
ਇਹ ਸ਼ੋਰਟ ਕੋਟ, ਮਤਲਬ ਸ਼ੋਰਟ ਦੇ ਵਿੱਚ ਕਹਿੰਦੇ ਆ।
ਸ਼ਾਰਟ ਕੋਟ ਜਿਹੜਾ ਤੁਹਾਨੂੰ ਮਿਲੇਗਾ, ਸਾਈਜ਼ ਮਿਲ ਜਾਣਗੇ ਸਾਰੇ।
ਹਾਂਜੀ, ਮਿਲ ਜਾਣਗੇ ਜੀ।
ਸਿਰਫ ਤੇ ਸਿਰਫ ਪੰਜ ਸੌ ਰੁਪਏ ਵਿੱਚ ਤੁਹਾਨੂੰ ਅੱਛੀ ਕੁਆਲਿਟੀ ਦਾ, ਸੁਪਰੀਮ ਕੁਆਲਿਟੀ ਦਾ ਇਹ ਸ਼ਾਰਟ ਕੋਟ ਮਿਲੇਗਾ। ਹੋਰ ਇਹ 'ਚ ਕਿਹੜੀ ਕਿਹੜੀ ਵੈਰਾਈਟੀ ਹੈ?
ਬ੍ਰੈਂਡ ਦੇ ਆ, ਨਾਲੇ ਬ੍ਰੈਂਡ ਦੇ ਵਿੱਚ ਲਾਤੇ ਸਾਰੇ ਹੀ।
ਅੱਛਾ, ਬ੍ਰਾਂਡ ਕਿਹੜਾ ਆ?
ਬ੍ਰੈਂਡ ਸਾਰੇ ਬ੍ਰੈਂਡ ਦੇ ਆ ਜੀ, ਕੋਈ ਵੀ ਨਹੀਂ ਇਹਦੇ 'ਚ ਹੈਗਾ।
ਹੂੰ ਆਫਰ ਹਰ ਇੱਕ ਪ੍ਰੋਡਕਟ ਦੀ ਹੈ ਨਾ?
ਹਾਂ, ਸਾਰੇ ਪ੍ਰੋਡਕਟ ਦੇ।
ਮੈਂ ਗਲਤ ਤਾਂ ਨਹੀਂ ਕੁਝ ਕਹਿਤਾ?
ਨਹੀਂ ਨਹੀਂ ਨਹੀਂ।
ਠੀਕ ਹੈ ਜੀ। ਆਹ ਕੁੜਤੀਜ਼ ਵੀ ਨੇ, ਕੁੜਤੀਆਂ ਵੀ ਨੇ, ਹਾਂ ਸ਼ਰਟ ਵੀ ਹੈ।
ਹਾਂਜੀ ਹਾਂਜੀ। ਇਹ ਲੌਂਗ ਲੌਂਗ ਦੇ ਵਿੱਚ ਆ ਜਾਂਦੀ ਆ। ਹਾਂਜੀ, ਆ ਲਓ,
ਫਟਾਫਟ ਦਿਖਾ ਦਿਓ ਕਿਉਂਕਿ ਭੈਣਾਂ ਐਕਸਾਈਟਡ ਨੇ। ਮਹੱਤਵਪੂਰਨ ਇਨਫੋਰਮੇਸ਼ਨ ਅਸੀਂ ਦੇ ਦਿੱਤੀ ਹੈ।
ਬਹੁਤ ਸੋਹਣੇ ਸੋਹਣੇ ਪੀਸ ਆ।
ਆਹ ਕੀ, ਇਹ ਵੀ ਕੁੜਤੀ ਹੈ? ਸ਼ਾਰਟ ਕੁੜਤੀ, ਟੌਪ ਹੈ ਜੀ, ਟੌਪ।
ਇਹ ਟੋਪ ਦੇ ਵਿੱਚ ਆ ਜਾਂਦਾ ਜੀ, ਸ਼ੋਰਟ ਟੋਪ, ਸ਼ੋਰਟ ਦੇ ਵਿੱਚ। ਹਾਂਜੀ,
ਲਓ ਜੀ, ਤਾਂ ਇਸ ਤਰੀਕੇ ਦੀ ਬਹੁਤ ਸਾਰੀ ਵੈਰਾਈਟੀ ਹੈ। ਕੈਮਰਾਮੈਨ ਸਾਹਿਬ ਇੱਧਰ ਆਓ, ਆਪਾਂ ਆਹ ਦਿਖਾ ਦਿਓ ਜੀ। ਲਓ ਜੀ, ਆਹ ਚੱਕੋ। ਤਾਂ ਤੁਸੀਂ ਇਹ ਸਾਰੀ ਵੈਰਾਈਟੀ ਸਾਰੇ ਪੰਜ ਸੌ ਦੇ ਵਿੱਚ ਨੇ।
ਸਾਰੇ ਪੰਜ ਪੰਜ ਸੌ ਦੇ ਵਿੱਚ ਲਾਤੇ।
ਕੁਆਲਿਟੀ ਦੀ ਗਾਰੰਟੀ ਹਿਮਾਂਸ਼ੂ ਲੈਂਦਾ ਤੇ ਤੁਸੀਂ ਕਹਿੰਦੇ ਨਿਰਾਸ਼ ਨਹੀਂ ਹੋਗੇ।
ਠੀਕ ਹੈ।
ਨੈਕਸਟ ਕੀ ਆ ਜੀ?
ਆਪਣੇ ਕੋਲ ਆ ਜਾਂਦੀ ਹੈ ਜੀ ਲੌਂਗ ਫਰੋਕ ਦੇ ਟਾਈਪ ਦੇ ਵਿੱਚ, ਵੈਸਟਰਨ ਦੇ ਵਿੱਚ, ਵੈਸਟਰਨ ਦੇ ਵਿੱਚ ਆ ਜਾਂਦੀ ਹੈ।
ਲੌਂਗ ਫਰਾਕ ਜੀ, ਵੈਸਟਰਨ ਦੇ ਵਿੱਚ ਹੈ ਜੀ।
ਹੂੰ, ਜਿਹੜੀ ਅੱਜ ਕੱਲ੍ਹ ladies ਪਾਉਂਦੇ ਹੀ ਆ, ਜ਼ਿਆਦਾਤਰ ਯੂਜ਼ ਕਰਦੇ ਆ।
ਹੂੰ ਕਾਟਨ ਚ ਹੈ ਇਹ,
ਨਹੀਂ, ਇਹ ਮਤਲਬ ਸਿਲਕੀ ਜਿਹੇ ਕੱਪੜੇ ਦੇ ਵਿੱਚ ਆ ਜਾਂਦਾ ਹੈ। ਹਾਂ, ਹਾਂਜੀ,
ਸਿਲਕੀ ਕੱਪੜੇ ਚ ਹੈ। ਤਾਂ ਸਿਲਕੀ ਸਿਲਕੀ ਭੈਣਾਂ ਸਿਲਕੀ ਸੂਟ ਵੀ ਲੈ ਸਕਦੀਆਂ
ਆਹ ਦੇਖੋ, ਜਿੱਦਾਂ ਦੇ ਮਰਜ਼ੀ ਲੈ ਸਕਦੇ ਆ।
ਜੀ। ਠੀਕ ਹੈ ਜੀ, ਸੌਫਟ ਸੌਫਟ ਕੱਪੜਾ ਹੈ ਸਾਰਾ ਜੀ।
ਕੋਟਨ ਦੇ ਵਿੱਚ ਵੀ ਮਿਲ ਜਾਣਗੀਆਂ ਇਹਦੇ ਵਿੱਚ।
ਆ ਦਿਖਾ ਦਿਓ ਬ੍ਰਦਰ, ਜਲਦੀ ਕਰੋ, ਦਿਖਾ ਦਿਓ, ਭੈਣਾਂ ਕੋਈ ਇੰਤਜ਼ਾਰ ਨਹੀਂ ਹੋ ਰਿਹਾ।
ਅਤੇ ਤੁਹਾਨੂੰ
ਇਹਦਾ ਪ੍ਰਾਈਸ ਕੀ ਹੈ ਤੇ ਹੁਣ ਕਿੰਨਾ ਲੱਗੇਗਾ?
ਲਓ ਜੀ, ਇਹ ਉੱਦਾਂ ਪ੍ਰਾਈਜ਼ ਇਹਦਾ ਜੀ ਲਾਉਂਦੇ ਸੀਗੇ, ਇਹਦਾ ਪੰਦਰਾਂ ਪੰਦਰਾਂ ਸੌ, ਸੋਲਾਂ ਸੋਲਾਂ ਦੀ ਰੇਂਜ ਦੇ ਵਿੱਚ ਜਾ ਰਹੀ ਸੀ, ਅਤੇ ਤੁਹਾਨੂੰ ਆਪਾਂ ਲਾਤੀ ਸਿਕਸ ਸੈਵਨ ਹੰਡਰਡ ਦੇ ਵਿੱਚ।
ਹੂੰ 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 ਮਤਲਬ ਸ਼ੁਰੂਆਤ ਪਹਿਲਾਂ ਹਜ਼ਾਰ ਤੋਂ ਲੈ ਕੇ ਪੰਦਰਾਂ ਸੌ ਤੱਕ ਹੁੰਦੀ ਸੀਗੀ, ਹੁਣ ਪੰਜ ਸੌ ਤੋਂ ਸ਼ੁਰੂ ਹੋ ਜਾਣੀ ਇਹ ਵੀ।
ਹਾਂਜੀ ਹਾਂਜੀ, ਪੰਜ ਸੌ। ਹਾਂਜੀ ਹਾਂਜੀ।
ਠੀਕ ਹੈ ਜੀ। ਆ ਬੈਲਟ ਵਾਲਾ ਵੀ ਇਹ ਛੇ ਸੌ ਦਾ ਸਾਰੇ ਵਿਕ ਜਾਣਾ, ਘੰਟੇ ਦੁਕਾਨ ਖਾਲੀ ਹੋ ਜਾਣੀ ਆ, ਪਰਵਾਹ ਕੋਈ ਨਹੀਂ।
ਬੈਲਟ ਵਾਲਾ ਵੀ ਸਾਰੇ ਛੇ ਸੌ ਦਾ ਜੀ। ਹੋਰ ਹੋਰ ਜੀ। ਹਾਂਜੀ ਹਾਂਜੀ ਹਾਂਜੀ। ਨੋ ਨੋ ਜੀ।
ਚਲੋ ਠੀਕ ਹੈ ਜੀ। ਤਾਂ ਭੈਣਾਂ ਨੂੰ ਇਹ ਕਹਿਣਾ ਚਾਹੁੰਦੇ ਆ, ਹਰ ਇੱਕ ਪ੍ਰੋਡਕਟ ਦੀ ਲੱਗੇਗੀ ਅੱਧੀ ਕੀਮਤ, ਸਮਾਂ ਸੀਮਤ। ਭੱਜ ਭੱਜ ਕੇ ਆਓ, ਭੱਜ ਭੱਜ ਕੇ।
ਭੱਜ ਭੱਜ।
ਆਹ ਟਰੈਕ ਸੂਟ ਸਾਰੇ,
ਇਹ ਟਰੈਕ ਸੂਟ ਦੇ ਵਿੱਚ ਹੈ ਇਹਦਾ ਜੀ। ਇੱਦਾਂ ਸ਼ੋਰਟ ਦੇ ਵਿੱਚ ਵੀ ਟਰੈਕ ਸੂਟ ਮਿਲ ਜਾਣਗੇ, ਲੌਂਗ ਦੇ ਵਿੱਚ ਵੀ ਮਿਲ ਜਾਣਗੇ, ਜਿੱਪਰ ਵੀ ਮਿਲ ਜਾਣਗੇ ਅਤੇ ਪੋਕਿਟ ਵਾਲੇ।
ਹੂੰ ਇਹ ਤਾਂ ਇਨਵੈਸਟਮੈਂਟ ਹੈ। ਚਲੋ ਹੁਣ ਬੇਸ਼ੱਕ ਭਾਵੇਂ ਸਰਦੀ ਥੋੜੀ ਘੱਟ ਗਿਆ, ਲੇਕਿਨ ਇਹ ਟਰੈਕ ਸੂਟ ਤਾਂ ਇਨਵੈਸਟਮੈਂਟ ਹੈ।
ਹਾਂਜੀ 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 ਹਾਂਜੀ।
ਇਹ ਬ੍ਰਾਂਡ ਕਿਹੜਾ? ਅਮਾਂਡੀ।
ਅਮਾਂਡੀ।
ਬ੍ਰਾਂਡ ਦਾ ਨਾਮ ਹੈ ਅਮਾਂਡੀ ਤੇ ਭੈਣਾਂ ਦੀ ਹੋ ਜਾਣੀ ਹੈ ਚਾਂਦੀ ਹੈ।
ਚਾਂਦੀ।
ਆ ਬਹੁਤ ਸਾਰਾ ਸਟਾਕ ਪਿਆ ਇਹਨਾਂ ਕੋਲ ਟਰੈਕ ਸੂਟ ਦੇ ਵਿੱਚ।
ਹਾਂਜੀ ਹਾਂਜੀ। ਬਹੁਤ ਇਹਦੇ ਵਿੱਚ ਹੈਗੇ ਆ, ਸ਼ੋਰਟ ਦੇ ਵਿੱਚ ਵੀ ਮਿਲ ਜਾਣਗੇ, ਲੌਂਗ 'ਚ ਵੀ ਮਿਲ ਜਾਣਗੇ।
ਹੂੰ ਕੈਪ ਵਾਲੇ ਵੀ ਮਿਲ ਜਾਣ।
ਕੈਪ ਵਾਲੇ ਵੀ ਮਿਲ ਜਾਣਗੇ ਇਹਦੇ ਵਿੱਚ, ਹਾਈ ਨੈਕ ਵਾਲੇ ਵੀ ਮਿਲ ਜਾਣਗੇ।
ਇਹਦੀ ਸ਼ੁਰੂਆਤ ਕਿੰਨੇ ਰੁਪਏ ਤੋਂ ਹੋ ਜਾਏਗੀ ਫਿਰ?
ਇਹ ਤੁਹਾਨੂੰ ਉੱਦਾਂ ਹੀ ਜੇ ਅਸੀਂ ਨੋਰਮਲ ਵੇਚਦੇ ਸੀ ਪਹਿਲਾਂ ਛੱਬੀ ਸੌ ਸਤਾਰਾਂ ਸੌ ਦੀ ਰੇਂਜ ਦੇ ਵਿੱਚ, ਅਤੇ ਹੁਣ ਇਹ ਤੁਹਾਨੂੰ ਆਪਾਂ ਲਾ ਦਿੱਤਾ ਆ ਬਾਰਾਂ ਸੌ ਰੁਪਏ ਦੀ ਰੇਂਜ ਦੇ ਵਿੱਚ ਆਰਾਮ ਨਾਲ ਲਾ ਦਿੱਤਾ ਜੀ।
ਹੂੰ ਹੂੰ ਬਾਰਾਂ ਸੌ ਚ ਸ਼ੁਰੂਆਤ ਹੋ ਜਾਣੀ ਹੈ ਜੀ। ਅਮਾਂਡੀ ਦਾ ਲੋਕਲ ਬ੍ਰਾਂਡ ਨਹੀਂ ਹੈ।
ਕਟਰਾਈ ਦੇ ਵਿੱਚ ਲੈ ਲਓ, ਜਿੱਦਾਂ ਦੇ ਮਰਜ਼ੀ ਲੈ ਲਓ।
ਹਾਂ, ਇਹ ਗੱਲ ਨੂੰ ਮੰਨ ਕੇ ਚੱਲੀਏ ਕਿ ਲੋਕਲ ਬ੍ਰਾਂਡ ਨਹੀਂ ਆ, ਕਿਉਂਕਿ ਕਈ ਵੇਲੇ ਬੰਦਾ ਕੰਪੈਰੀਜ਼ਨ ਕਰਦਾ ਕਿ ਯਾਰ ਬਾਹਰੋਂ ਤਾਂ ਸਸਤਾ ਵੀ ਮਿਲ ਜਾਂਦਾ, ਪਰ ਇਹ ਅਮਾਂਡੀ ਦਾ ਪ੍ਰੋਡਕਟ ਹੈ, ਸੁਪਰੀਮ ਕੁਆਲਿਟੀ ਵਾਲਾ ਪ੍ਰੋਡਕਟ ਹੈ। ਜਦ ਹਜ਼ਾਰ ਬਾਰਾਂ ਸੌ ਖਰਚਣਾ ਤਾਂ ਟੌਪ ਨੌਚ ਪ੍ਰੋਡਕਟ ਤੁਸੀਂ ਯੂਜ਼ ਕਰੋ।
ਓ ਬਿਲਕੁਲ ਬਿਲਕੁਲ।
ਕਿਉਂ ਸਸਤੇ ਵੱਲ ਨੂੰ ਜਾਣਾ, ਸਸਤੀ ਕੁਆਲਿਟੀ ਵੱਲ ਜਾਣਾ ਜੀ।
ਹਾਂਜੀ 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 ਹਾਂਜੀ
ਮੇਰੇ ਖਿਆਲ ਉਧਰ ਹੋਰ ਵੀ ਟਰੈਕ suits ਨੇ, ਕੱਪੜੇ ਨੇ ਬਹੁਤ ਸਾਰੇ।
ਹਾਂਜੀ ਹਾਂਜੀ। ਆਹ ਲੌਂਗ ਦੇ ਵਿੱਚ ਫਰੋਕ ਆ ਜਾਂਦੀ,
ਹੂੰ ਇਹ ਵੀ ਪੰਜਾਹ ਪਰਸੈਂਟ ਫਲੈਟ ਤੇ।
ਲਹਿੰਗਾ ਟਾਈਪ ਆ ਜਾਂਦੇ, ਲਹਿੰਗਾ ਟਾਈਪ। ਹਾਂਜੀ।
ਹਿਮਾਂਸ਼ੂ, ਬਾਅਦ ਚ ਲਾਲਚ ਤਾਂ ਨਹੀਂ ਕਰ ਜਾਏਗਾ ਜੇ ਕਸਟਮਰ ਜ਼ਿਆਦਾ ਆਉਣ ਲੱਗ ਪਏ?
ਨਹੀਂ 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 ਨਹੀਂ, ਜਦੋਂ ਮਰਜ਼ੀ ਉਹੀ ਰੇਟ ਮਿਲੂਗਾ ਜੀ।
ਚਲੋ ਠੀਕ ਹੈ ਜੀ, ਉਹੀ ਰੇਟ ਮਿਲੇਗਾ। ਆ ਜਾਓ ਨੈਕਸਟ, ਆ ਜਾਓ ਫਟਾਫਟ, ਆਪਾਂ ਤੇਜ਼ੀ ਨਾਲ ਦਿਖਾ ਦਈਏ।
ਹਾਂਜੀ ਹਾਂਜੀ। ਆਹ ਟੋਪ ਆ ਗਏ ਜੀ, ਇਹ ਢਾਈ ਢਾਈ ਸੌ ਦੀ ਰੇਂਜ ਦੇ ਵਿੱਚ ਲਾ ਦਿੱਤਾ ਜੀ।
ਹੂੰ ਇਹ ਢਾਈ ਸੌ ਦੇ ਹੈ, ਲੁੱਟ ਪੈ ਜਾਣੀ ਆ।
ਹਾਂਜੀ, ਢਾਈ ਸੌ ਦੀ। ਹਾਂਜੀ ਹਾਂਜੀ। ਦੇ ਕੋਈ ਗੱਲ, ਢਾਈ ਢਾਈ ਸੌ ਦੀ ਰੇਂਜ 'ਚ ਲਾ ਤੇ, ਜਿੱਦਾਂ ਦਾ ਮਰਜ਼ੀ ਸ਼ੋਰਟ ਲੈ ਲਓ, ਲੌਂਗ ਲੈ ਲਓ।
ਹੂੰ ਲੱਗ ਗਈ ਛੂਟ, ਮੌਕਾ ਲਓ ਲੂਟ।
ਹਾਂਜੀ। ਲਓ ਜੀ, ਆਹ ਦੇਖੋ ਜੀ।
ਹੂੰ ਜਿੰਨੇ ਪੈਸੇ ਬਚੇ ਉਹਨੇ ਤਾਂ ਘਰ ਲੈ ਜਿਓ ਫਰੂਟ।
ਇਹ 'ਚ ਹਾਂਜੀ।
ਹੂੰ ਵੈਰੀ ਨਾਈਸ। ਆ ਢਾਈ ਸੌ ਦਾ,
ਬਾਜ਼ਾਰ ਦੇ ਵਿੱਚ ਤੁਹਾਨੂੰ ਪਤਾ ਹੀ ਹੈ ਜੀ, ਗਿਆਰਾਂ ਤੇ ਸਾਢੇ ਛੇ ਸੌ ਸੱਤ ਸੌ ਦੀ ਰੇਂਜ 'ਚ ਮਿਲਦੀ ਆ, ਅਸੀਂ ਢਾਈ ਢਾਈ ਸੌ ਦੀ ਰੇਂਜ 'ਚ ਲਾਤੇ ਜੀ।
ਆ ਢਾਈ ਸੌ। ਉਹ ਅੱਜ ਕੁਆਲਿਟੀ ਬਹੁਤ ਸੋਹਣੀ ਹੈ।
ਆਹ ਦੇਖ ਸਕਦੇ ਹੋ ਜੀ।
ਹੂੰ ਬਹੁਤ ਅੱਛੀ ਕੁਆਲਿਟੀ, ਢਾਈ ਸੌ ਚ ਹੈ।
ਹਾਂਜੀ, ਢਾਈ ਢਾਈ ਸੌ ਦੇ ਵਿੱਚ।
ਵੈਰੀ ਨਾਈਸ। ਆ ਇੱਕ ਹੋਰ ਇੱਕ ਅੱਧਾ ਪੀਸ ਦਿਖਾ ਦਿਓ।
ਲਓ ਜੀ।
ਇਹ ਸ਼ਾਰਟ ਟੀ-ਸ਼ਰਟ ਕਹਿ ਸਕਦੇ ਆ।
ਹਾਂਜੀ, ਸ਼ੋਰਟ ਟੀ ਸ਼ਰਟ ਕਹਿ ਸਕਦੇ ਹੋ।
ਆ ਲਓ ਜੀ, ਇਹ ਢਾਈ ਸੌ ਦੀ ਹੈ, ਬਹੁਤ ਸ਼ਾਨਦਾਰ, ਵੈਰੀ ਨਾਈਸ।
ਆਹ ਦੇਖੋ, ਜਿੱਦਾਂ ਦੇ ਮਰਜ਼ੀ ਲਓ।
ਸਿਲੈਕਟ ਕਰਕੇ ਵੀ ਤੁਸੀਂ ਲੈ ਸਕਦੇ ਆ ਔਰ ਕੁਆਲਿਟੀ ਵਾਈਜ਼ ਸਾਰੇ ਪ੍ਰੋਡਕਟ ਅੱਛੇ ਹਨ।
ਹਾਂਜੀ ਹਾਂਜੀ, ਜਿੱਦਾਂ ਮਰਜ਼ੀ। ਹਾਂਜੀ।
ਆ ਵੀ ਦਿਖਾ ਦਿਓ ਹਿਮਾਂਸ਼ੂ।
ਆਹ ਲਓ ਜੀ, ਉਹ ਲੌਂਗ ਉਹਦੇ ਵਿੱਚ ਹੀ ਆ ਜਾਂਦਾ ਜੀ।
ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ ਹਾਂਜੀ।
ਇਹਦਾ ਪ੍ਰਾਈਸ ਪੰਜ ਸੌ ਤੋਂ ਸ਼ੁਰੂ।
ਪ੍ਰਾਈਜ਼ ਉਹੀ ਪੰਜ ਸੌ ਹੀ ਸ਼ੁਰੂ, ਪੰਜ ਛੇ ਸੌ।
ਤੇ ਇਧਰਲੇ ਪਾਸੇ ਸ਼ਰਟਸ।
ਆਹ ਸ਼ਰਟ ਦੇ ਜੇ ਚਾਰ ਚਾਰ ਸੌ ਦੇ ਟੋਪ ਆ ਜਾਣੇ ਜੀ। ਵਧੀਆ ਕੋਟਨ ਦੇ ਵਿੱਚ ਲੈ ਲਓ, ਜਿੱਦਾਂ ਦੇ ਮਰਜ਼ੀ ਵਿੱਚ ਲੈ ਲਓ।
ਓਕੇ, ਠੀਕ ਹੈ ਜੀ। ਆ ਚਾਰ ਚਾਰ ਸੌ ਦੇ ਜਿਹੜੇ ਟੌਪ ਤੁਹਾਨੂੰ ਮਿਲ ਜਾਣਗੇ।
ਹਾਂ, ਜਿਹਦੇ ਅੱਜ ਕੱਲ੍ਹ ladies ਯੂਜ਼ ਕਰਦੀਆਂ ਆ, ਉੱਦਾਂ ਦੇ ਆਰਾਮ।
ਹੂੰ ਤੇ ਆ ਸ਼ਾਰਟ ਟੌਪ ਹੈ ਜਿਹੜਾ ਤੁਹਾਨੂੰ ਚਾਰ ਸੌ ਚ ਮਿਲ ਜਾਏਗਾ ਜੀ।
ਲਓ ਜੀ।
ਇਹਨਾਂ ਦਾ ਕਹਿਣਾ ਹੈ ਕਿ ਕੁਆਲਿਟੀ ਕਹਿੰਦੇ ਅਸੀਂ ਤੁਹਾਨੂੰ ਅੱਛੀ ਦਵਾਂਗੇ, ਕੁਆਲਿਟੀ ਤੁਹਾਨੂੰ ਬਿਹਤਰ ਦਵਾਂਗੇ ਬਾਜ਼ਾਰ ਦੀ ਕੁਆਲਿਟੀ ਨਾਲੋਂ, ਔਰ ਰੇਟ ਜਿਹੜਾ ਆ ਇਹਨਾਂ ਨੇ ਸਿੱਧਾ ਹੀ ਫਲੈਟ ਪੰਜਾਹ ਲਗਾ ਦਿੱਤਾ ਹੈ।
ਬਹੁਤ ਘੱਟ, ਬਹੁਤ ਘੱਟ ਰੇਟ ਮਿਲੂ। ਚੀਜ਼ ਦੇਖ ਕੇ ਤੁਹਾਨੂੰ ਪਤਾ ਲੱਗ ਜਾਣਾ ਕਿ ਕੀ ਰੇਟ ਹੈ ਜੀ।
ਹੂੰ ਤੁਸੀਂ ਕੰਪੈਰੀਜ਼ਨ ਕਰ ਪਾਓਗੇ ਕਿ ਰੇਟ ਬਿਲਕੁਲ ਨੋਮੀਨਲ ਹੈ ਔਰ ਕੁਆਲਿਟੀ ਵਾਈਜ਼ ਪ੍ਰੋਡਕਟ ਬਹੁਤ ਸੁਪੀਰੀਅਰ ਨੇ, ਕੱਪੜੇ ਬਹੁਤ ਸੁਪੀਰੀਅਰ ਨੇ ਜੀ।
ਹਾਂਜੀ ਹਾਂਜੀ। ਅਤੇ ਆਹ
ਇੰਨਾ ਮਾਲ ਕਿ ਪੌੜੀਆਂ ਚੜ੍ਹ ਚੜ੍ਹ ਕੇ ਆਉਂਦਾ ਜੀ।
ਇਹ ਕੋਟਨ ਦੇ ਵਿੱਚ ਆ ਜਾਂਦੇ ਜੀ।
ਹੂੰ
ਇਹ ਫੁੱਲ ਬਾਜ਼ੂ ਵੀ ਆ ਜਾਣਾ, ਹਾਫ ਬਾਜ਼ੂ ਦੇ ਵਿੱਚ ਵੀ ਆ ਜਾਣਾ। ਤਿੰਨ ਸੌ ਪਝੱਤਰ ਰੁਪਏ ਦਾ ਜੀ।
ਮਾਰਚ ਮਹੀਨੇ ਪੈ ਜਾਣਾ ਇਹ।
ਹਾਂਜੀ, ਮਾਰਚ ਮਹੀਨੇ ਪੈ ਜਾਣਾ।
ਠੀਕ ਹੈ ਜੀ, ਤਿੰਨ ਸੌ ਪਝੱਤਰ, ਤਿੰਨ ਸੌ ਪਝੱਤਰ ਨਹੀਂ ਦੇਣੇ ਪੈਣਾ ਨਹੀਂ, ਸਾਢੇ ਤਿੰਨ ਸੌ।
ਹਾਂਜੀ, ਉੱਦਾਂ ਜੀ ਸਾਢੇ ਤਿੰਨ ਸੌ ਦੇ ਦਿੱਤਾ ਜੀ, ਸਾਢੇ ਤਿੰਨ ਸੌ ਦੇ ਦੀ।
ਚਲੋ ਸਾਢੇ ਤਿੰਨ ਸੌ, ਠੀਕ ਹੈ।
ਉੱਦਾਂ ਨੋਰਮਲ ਇਹ ਆਪਾਂ ਜਦੋਂ ਵੇਚਦੇ ਹੁੰਦੇ ਸੀਗੇ ਸੱਤ ਸੌ, ਅੱਠ ਸੌ, ਸਾਢੇ ਛੇ ਸੌ, ਇੰਨੇ ਹੀ ਰੇਂਜ ਦੇ ਵਿੱਚ ਜਾਂਦੇ ਹੁੰਦੇ ਸੀ।
ਹੂੰ ਹੂੰ ਇਹ ਵੀ ਅਮਾਂਡੀ ਦਾ ਹੈ।
ਆਹ ਮੰਡੀ ਦਾ ਜੀ
ਤਾਂ ਜੀ ਇਹ ਅਮਾਂਡੀ ਦਾ ਪ੍ਰੋਡਕਟ ਹੈ ਜੀ, ਅਮਾਂਡੀ ਦੀ ਟੀ-ਸ਼ਰਟ ਹੈ। ਪਹਿਲਾਂ ਸੱਤ ਸੌ ਰੁਪਏ ਦੀ ਇਹ ਵੇਚਦੇ ਸੀਗੇ, ਸਾਢੇ ਸੱਤ ਸੌ ਤੱਕ ਦੀ ਵੇਚਦੇ ਸੀ, ਹੁਣ ਸਿਰਫ ਤੇ ਸਿਰਫ ਸਾਢੇ ਤਿੰਨ ਸੌ।
ਸਾਢੇ ਤਿੰਨ ਸੌ ਜੀ।
ਜਿਹੜੀਆਂ ਭੈਣਾਂ ਨੂੰ ਅਮਾਂਡੀ ਦੇ ਕੱਪੜੇ ਬਾਰੇ ਪਤਾ ਹੈ ਉਹ ਕਹਿਣਗੀਆਂ ਕਿ ਬਹੁਤ ਅੱਛੀ ਡੀਲ ਹੈ ਔਰ ਜਲਦੀ ਤੋਂ ਜਲਦੀ ਫਾਇਦਾ ਲੈਣਾ ਚਾਹੀਦਾ ਜੀ।
ਆਹ ਦੇਖੋ, ਹਾਂ,
ਇਹ ਵੀ ਅਮਾਂਡੀ ਆ, ਦਿਖਾ ਦਿਓ ਜੀ।
ਹਾਂਜੀ,
ਇਹ ਕੋਈ ਨਕਲੀ ਕਹਿ ਕੇ ਨਹੀਂ ਵੇਚ ਰਹੇ, ਅਸਲੀ ਅਮਾਂਡੀ ਦਾ ਬ੍ਰਾਂਡ ਦੇ ਪ੍ਰੋਡਕਟ ਵੇਚ ਰਹੇ ਆ ਜੀ।
ਇਹ ਬ੍ਰਾਂਡ ਦੀਆਂ ਸਾਰੀਆਂ ਪਈਆਂ ਜੀ। ਹਾਂਜੀ ਹਾਂਜੀ, ਆਹ ਦੇਖੋ ਜੀ,
ਹੂੰ ਜੀ, ਠੀਕ ਹੈ ਜੀ।
ਇੱਦਾਂ ਦੇ ਮਰਜ਼ੀ ਲੈ ਸਕਦੇ।
ਸਾਢੇ ਤਿੰਨ ਤਿੰਨ ਸੌ ਤਿੰਨ ਸੌ ਦੇ ਵਿੱਚ ਵੀ, ਤਿੰਨ ਸੌ ਸਾਢੇ ਤਿੰਨ ਸੌ ਦੇ ਵਿੱਚ ਤੁਸੀਂ ਆ ਜਾਓ।
ਸਾਢੇ ਤਿੰਨ ਤਿੰਨ ਸੌ ਜੀ, ਤਿੰਨ ਸੌ ਇੰਨੇ ਹੀ ਰੇਂਜ 'ਚ ਦੇ ਦੇ। ਹਾਂਜੀ,
ਬਾਕੀ ਕੋਈ ਨਹੀਂ, ਹਿਮਾਂਸ਼ੂ ਨੂੰ ਤੁਸੀਂ ਕਹਿਣਾ ਕਿ ਛੋਟੇ ਵੀਰ ਕਰ ਲਾ, ਗੁੰਜਾਇਸ਼ ਕਰ ਲਾ।
ਇਹ ਵੀ ਇੰਨੇ ਹੀ ਰੇਂਜ ਦੇ ਵਿੱਚ ਹੀ ਮਿਲਣਗੇ।
ਠੀਕ ਹੈ ਜੀ,
ਇੱਦਾਂ ਆਹ ਦੇਖੋ,
ਵੈਰੀ ਨਾਈਸ,
ਸਾਢੇ ਤਿੰਨ ਸੌ ਦੇ ਵਿੱਚ ਮਿਲ ਜੂ।
ਬਿਊਟੀਫੁਲ ਬਿਊਟੀਫੁਲ। ਆ ਲਓ ਜੀ, ਟੈਗ ਸਾਰੇ ਪਾਸੇ ਨੇ ਅਮਾਂਡੀ ਦੇ ਜੀ।
ਹਾਂਜੀ ਹਾਂਜੀ, ਓਰੀਜਨਲ ਹੋਊਗੇ ਸਾਰੇ,
ਹੂੰ
ਕਾਪੀ ਕੋਈ ਨਹੀਂ ਆਪਣੇ ਕੋਈ।
ਹੂੰ
ਤੁਸੀਂ ਬਾਜ਼ਾਰ ਦੇ ਵਿੱਚ ਪਤਾ ਕਰ ਸਕਦੇ ਆ ਅਰਮਾਂਡੀ ਦਾ ਕਿੰਨੀ ਕੁ ਰੇਂਜ ਤੱਕ ਮਿਲਦਾ ਤੁਹਾਨੂੰ।
ਹੂੰ ਜੀ, ਮੈਂ ਉਹੀ ਕਹਿਣਾ ਕਿ ਅਮਾਂਡੀ ਭੈਣਾਂ ਦੀ ਹੋਣ ਵਾਲੀ ਹੈ ਚਾਂਦੀ ਜੀ।
ਹਾਂਜੀ ਹਾਂਜੀ ਹਾਂਜੀ, ਸਵੈਗ ਸ਼ਰਟ ਆ ਜਾਂਦੀਆਂ ਜੀ ਆਪਣੇ ਕੋਲ, ਗਰਮ ਦੇ ਵਿੱਚ ਆ ਜਾਂਦੀਆਂ।
ਆਪਾਂ ਪਿੱਛੇ ਦਿਖਾ ਦਈਏ ਜਿਹੜਾ ਸਟਾਕ ਸਾਰਾ। ਹੂੰ ਹੂੰ ਅੱਛਾ, ਬਹੁਤ ਸਾਰੀਆਂ ਭੈਣਾਂ ਹੁਣ ਇੰਡੀਆ ਆਈ ਹੋਈਆਂ, ਐਨ ਆਰ ਆਈ ਭੈਣਾਂ ਜਿਹੜੀਆਂ, ਉਹ ਗਰਮੀ ਦੀ ਤਾਂ ਕੋਟੀਆਂ ਖਰੀਦਣਾ ਚਾਹੁੰਦੀਆਂ ਆ, ਕਿਉਂਕਿ ਵਾਪਸ ਜਾਣਾ, ਉੱਥੇ ਠੰਡ ਰਹਿੰਦੀ ਹੈ।
ਚੈੱਕ ਸ਼ਰਟ ਲੈ ਲਓ। ਹਾਂਜੀ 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 ਹਾਂਜੀ, ਬਿਲਕੁਲ ਬਿਲਕੁਲ।
ਕੈਨੇਡਾ ਅਮਰੀਕਾ 'ਚ ਠੰਡ ਰਹਿੰਦੀ ਹੈ, ਆਸਟ੍ਰੇਲੀਆ ਇਸ ਸਮੇਂ ਠੰਡ ਚੱਲ ਰਹੀ ਹੈ, ਨਿਊਜ਼ੀਲੈਂਡ ਠੰਡ ਚੱਲ ਰਹੀ ਹੈ, ਤਾਂ ਫਿਰ ਕੋਟ ਕੋਟੀਆਂ ਤੇ ਵੀ ਜਿਹੜਾ ਪੰਜਾਹ ਪਰਸੈਂਟ ਹੈ ਫਲੈਟ ਇਹਨਾਂ ਤੇ ਵੀ ਆ।
ਹਾਂਜੀ ਹਾਂਜੀ, ਫਿਫਟੀ ਪਰਸੈਂਟ ਆਫ ਲਾ ਦਿੱਤਾ ਜੀ। ਹਾਂਜੀ, ਇਹਨਾਂ 'ਤੇ।
ਠੀਕ ਹੈ ਜੀ। ਆ ਸਵੈਟ ਸ਼ਰਟ ਦੀ ਗੱਲ ਕਰੀਏ,
ਹਾਂਜੀ, ਸਵੈਗ ਸ਼ਰਟ ਦੀ ਗੱਲ ਕਰਦੇ ਹਾਂ ਅਤੇ ਇਹਦੇ 'ਚ ਕਲਰ ਵੀ ਤੁਹਾਨੂੰ ਮਿਲ ਜਾਣਗੇ।
ਹੂੰ
ਆ ਦੇਖੋ, ਜਿੱਦਾਂ ਦੀ ਅਮਾਂਡੀ ਦੀ ਹੈ ਜੀ ਇਹ।
ਇਹ ਵੀ ਅਮਾਂਡੀ ਦੀ ਹੈ। ਵੈਰੀ ਨਾਈਸ। ਤਾਂ ਇਹ ਅਮਾਂਡੀ ਦੀ ਸਵੈਟ ਸ਼ਰਟ ਤੁਹਾਨੂੰ ਮਿਲੇਗੀ।
ਆਹ ਦੇਖੋ, ਇਹ ਸ਼ੋਰਟ ਦੇ ਵਿੱਚ ਵੀ ਇਹਦੇ 'ਚ ਮਿਲੂਗੇ, ਇਹ 'ਚ ਲੌਂਗ ਦੇ ਵਿੱਚ ਮਿਲ ਜੂਗੇ, ਜਾਂ ਕੈਪ ਵਾਲੀ ਸ਼ੋਰਟ 'ਚ ਮਿਲ ਜੂਗੀ।
ਵੈਰੀ ਨਾਈਸ, ਕਲਰ ਬਹੁਤ ਕਲਰਫੁੱਲ ਹੈ। ਹੂੰ ਹੂੰ ਅੱਛਾ, ਜਿੱਦਾਂ ਇੱਥੇ ਲਿਖਿਆ ਜੀ ਇੱਕ ਹਜ਼ਾਰ ਪੰਜਾਹ, ਤਾਂ ਪੰਜ ਸੌ ਪੱਚੀ, ਹਾਂ ਪੰਜ ਸੌ ਪੱਚੀ, ਪੱਚੀ ਛੱਡ ਦੇਣੇ ਆਪਾਂ ਪੰਜ ਸੌ।
ਹਾਂਜੀ ਹਾਂਜੀ, ਇਹ ਪਹਿਲਾਂ ਇੱਕ ਹਜ਼ਾਰ ਪੰਜਾਹ ਸੀਗਾ ਜੀ ਆਪਣੇ ਕੋਲ, ਹੁਣ ਇੱਕ ਹਜ਼ਾਰ ਪੰਜਾਹ ਨਹੀਂ ਹੈਗੀ, ਪੰਜ ਸੌ ਪੱਚੀ ਲੱਗੂਗੀ, ਪੰਜ ਸੌ ਦੇ ਲਾ।
ਚਲੋ, ਇਹ ਪੰਜ ਸੌ ਦੀ ਤੁਹਾਨੂੰ ਅਮਾਂਡੀ ਦੀ ਸਵੈਟ ਸ਼ਰਟ ਮਿਲ ਜਾਣੀ ਹੈ। Sweat T shirt, sweat T shirt, sweat shirt.
ਹਾਂਜੀ, ਟੀ ਸ਼ਰਟ ਲਾ ਲਓ। ਹਾਂਜੀ, ਆਹ ਦੇਖੋ ਬਲੈਕ ਦੇ ਵਿੱਚ,
ਆ ਵੀ ਅਮਾਂਡੀ ਦੀ ਹੁੱਡੀ ਵਾਲੀ ਹੈ ਜੀ। ਹੂੰ
ਆਹ ਦੇਖੋ ਕਿੰਨਾ ਸੋਹਣਾ ਜੀ, ਇਹ ਵੀ ਅਮਾਂਡੀ ਦੇ ਵਿੱਚ ਹੀ।
ਹੂੰ ਤਾਂ ਜਿਹੜੀਆਂ ਭੈਣਾਂ ਨੇ ਵਾਪਸ ਜਾਣਾ ਹੈ ਕੈਨੇਡਾ ਅਮਰੀਕਾ ਜਾਂ ਕੈਨੇਡਾ ਅਮਰੀਕਾ, ਤੁਸੀਂ ਆਪਣੇ ਬੱਚਿਆਂ ਲਈ, ਆਪਣੀ ਬੇਟੀ ਲਈ ਸਵੈਟ ਟੀ-ਸ਼ਰਟ, ਗਰਮ ਕੱਪੜੇ ਭੇਜਣੇ, ਤੁਸੀਂ ਇੱਥੋਂ ਸ਼ਾਪ ਕਰ ਸ਼ਾਪਿੰਗ ਕਰ ਸਕਦੇ ਹੋ।
ਆਹ ਕੋਟੀਆਂ ਵੀ ਮਿਲ ਜਾਣਗੀਆਂ ਇੱਥੇ।
ਆ ਕੋਟੀਆਂ ਵੀ ਹੈਗੀਆਂ, ਕਿਉਂਕਿ ਇੰਗਲੈਂਡ, ਅਮਰੀਕਾ, ਕੈਨੇਡਾ ਉਹਦੇ ਵਿੱਚ ਪੈਂਦੀਆਂ ਹੀ ਰਹਿੰਦੀਆਂ ਸਾਰਾ ਸਾਲ ਨਾ।
ਹਾਂਜੀ ਹਾਂਜੀ, ਬਿਲਕੁਲ ਬਿਲਕੁਲ ਜੀ।
ਤਾਂ ਆ ਸਤਾਰਾਂ ਸੌ ਨੜਿਨਵੇਂ ਲਿਖਿਆ ਇਹਨਾਂ ਨੇ, ਮੇਰੇ ਖਿਆਲ ਨੌ ਸੌ ਹਨਾ, ਥੋੜੇ ਜਿਹੇ ਹੋਰ ਘਟਾ ਲੈਣੇ ਭੈਣਾਂ ਦੀ ਆਈਆਂ, ਕਰ ਲੈਣੀ ਗੁੰਜਾਇਸ਼, ਨਿਰਾਸ਼ ਨਹੀਂ ਕਰਨਾ।
ਨੌ ਸੌ ਜੀ। ਹਾਂਜੀ, ਕਰਾਂ। ਹਾਂਜੀ ਹਾਂਜੀ, ਕਰਾਂਗੇ ਕਰਾਂਗੇ ਕਰਾਂਗੇ।
ਤਾਂ ਕੁਆਲਿਟੀ ਵਾਈਜ਼ ਤੁਸੀਂ ਸੰਤੁਸ਼ਟ ਰਹੀਓ। ਹੋਰ ਕੁਝ?
ਆਹ ਦੇਖੋ ਜੀ, ਸ਼ੋਰਟ ਦੇ ਵਿੱਚ ਇੱਦਾਂ ਜਿੱਪਰ ਦੇ ਵਿੱਚ ਵੀ ਮਿਲ ਜੂਗੀ ਆਪਣੇ ਕੋਲ,
ਹੂੰ ਜੀ ਜੀ ਜੀ, ਸਾਰਾ ਕੁਝ ਸਟਾਈਲਿਸ਼ ਰੱਖਿਆ ਤੁਸੀਂ ਹੈ।
ਸਟਾਈਲਿਸ਼ ਹੀ ਰੱਖਿਆ ਜੀ।
ਠੀਕ ਹੈ ਜੀ, ਆਜ ਇੱਧਰਲੇ ਪਾਸੇ ਆ ਜਾਓ, ਉਹ ਸਮਝ ਗਏ ਨੇ। ਹੁਣ ਆਪਾਂ ਬਾਕੀ ਸਟਾਕ ਵੀ ਦਿਖਾ ਦਈਏ, ਪੈਂਟਸ ਵੀ ਦਿਖਾ ਦਈਏ, ਜੈਗਿੰਗ ਵੀ ਦਿਖਾ ਦਈਏ।
ਆਹ ਜੈਗਿੰਗ ਦੇ ਵਿੱਚ ਆ ਜਾਂਦੀ ਹੈ ਜੀ ਆਪਣੇ ਕੋਲ, ਪੰਜ ਸੌ ਦੀਆਂ ਸਾਰੀਆਂ, ਜਿਹੜੀ ਮਰਜ਼ੀ ਪਸੰਦ ਕਰ ਲਓ, ਪੰਜ ਸੌ ਦੀਆਂ ਹੀ ਸਾਰੀਆਂ ਹੀ।
ਸਿਰਫ ਪੰਜ ਸੌ ਦੀਆਂ ਸਾਰੀਆਂ, ਸਾਰੀਆਂ ਪੰਜ ਸੌ ਦੀਆਂ। ਆ ਮੋਤੀਆਂ ਵਾਲੀਆਂ ਵੀ ਵੈਰੀ ਨਾਈਸ, ਚੰਨ ਤਾਰੇ ਲੱਗੇ ਹੋਏ ਆ।
ਹਾਂਜੀ, ਮੋਤੀਆਂ ਵਾਲੀ ਵੀ ਲਓ। ਦੇਖੋ, ਜਿੱਦਾਂ ਦੀ ਮਰਜ਼ੀ ਫੈਂਸੀ ਲੈਣੀ ਹੈ, ਜਿਹੜੀ ਮਰਜ਼ੀ ਲੈਣੀ, ਤੁਹਾਨੂੰ ਸਾਰੇ ਪੰਜ ਸੌ ਦੀ ਇਹ ਰੇਂਜ 'ਚ ਮਿਲੂਗੀ।
ਹੂੰ ਹੂੰ ਠੀਕ ਹੈ ਜੀ, ਕੁਆਲਿਟੀ ਵਾਈਜ਼ ਟਰਸਟ ਕਰ ਸਕਦੇ ਹਾਂ।
ਹਾਂਜੀ ਹਾਂਜੀ, ਬਿਲਕੁਲ ਜੀ।
ਹੂੰ ਕੋਈ ਹੋਰ ਆਹ ਕਲਰ ਕੱਢ ਦੋ, ਬੜਾ ਅੱਛਾ ਯੂਨੀਕ ਜਿਹਾ ਕਲਰ ਹੈ।
ਲਓ
ਇਹ ਵੀ ਪੰਜ ਸੌ ਦੀ।
ਇਹਦਾ। ਹਾਂਜੀ ਹਾਂਜੀ, ਅੱਜ ਕੱਲ੍ਹ ਜਿੱਦਾਂ ਅੱਜ ਕੱਲ੍ਹ ਆਹ ਲੜਕੀਆਂ ਇੱਦਾਂ ਦੀਆਂ ਅੱਜ ਕੱਲ੍ਹ ਪਾਉਂਦੀਆਂ ਭੈਣਾਂ ਸਾਰੀਆਂ ਅਤੇ ਹਾਂਜੀ ਹਾਂਜੀ
ਪਹਿਲਾਂ ਹੂੰ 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 ਹੁਣ ਇੱਕ ਸਵਾਲ ਆ ਗਿਆ, ਤੁਸੀਂ ਕਿਹਾ ਕਿ ਸਾਰੀਆਂ ਪੰਜ ਸੌ ਦੀਆਂ, ਇੱਥੇ ਅੱਠ ਸੌ ਦਾ ਟੈਗ ਲੱਗਿਆ, ਇਹ ਚਾਰ ਸੌ ਦੀ ਹੋ ਜੂਗੀ?
ਹਾਂਜੀ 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 ਹੋ ਜੂਗੀ, ਹੋ ਜੂਗੀ, ਚਾਰ ਸੌ ਦੀ ਹੋ ਜੂਗੀ।
ਚਾਰ ਸੌ ਦੀ ਹੋ ਜੂਗੀ। ਦੇਖੋ, ਜਿਹੜੀ ਮਹਿੰਗੀ ਸੀਗੀ ਉਹ ਪੰਜ ਸੌ ਦੀ ਕਰ ਦਿੱਤੀ ਹੈ, ਜਿਹੜੀ ਅੱਠ ਸੌ ਵਾਲੀ ਆ ਉਹ ਤੁਹਾਨੂੰ ਚਾਰ ਸੌ ਦੀ ਮਿਲ ਜੂਗੀ, ਔਰ ਤੁਹਾਨੂੰ ਜੇ ਮੰਨ ਲਓ ਕੋਈ ਨੌ ਸੌ ਦੀ, ਉਹ ਸਾਢੇ ਚਾਰ ਸੌ ਦੀ ਮਿਲ ਜੂਗੀ।
ਉਹ ਤੁਹਾਨੂੰ ਚਾਰ ਚਾਰ ਸੌ ਦੀ ਕਰਤੀ। ਹਾਂਜੀ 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 ਆਪਣੇ ਕੋਲ ਇੱਦਾਂ ਪੰਜ ਸੌ ਰਹੂਗਾ, ਘੱਟ ਸਕਦਾ, ਕੋਈ ਗੱਲ ਨਹੀਂ।
ਠੀਕ ਹੈ, ਮੈਕਸਿਮਮ ਪ੍ਰਾਈਸ ਮਤਲਬ ਪੰਜ ਸੌ ਰਹੂਗਾ, ਬਾਕੀ ਉਹ ਤੋਂ ਘੱਟ ਸਕਦਾ। ਮਤਲਬ ਦੋ ਸੌ, ਤਿੰਨ ਸੌ, ਚਾਰ ਸੌ ਤੋਂ ਲੈ ਕੇ ਪੰਜ ਸੌ ਤੱਕ ਤੁਹਾਨੂੰ ਸਾਰੀ ਜੈਗਿੰਗ ਮਿਲ ਜਾਏਗੀ।
ਪੰਜ ਸੌ ਤੱਕ ਜੈਗ ਮਿਲੂ ਮਿਲ ਜੂਗੀ।
ਉਹ ਵੀ ਦਿਖਾ ਦਿਓ ਕਰ।
ਆਹ ਵਾਲੀ।
ਯਾਰ ਮੁੰਡੇ ਵਾਲੀ ਨਹੀਂ ਰੱਖੀਆਂ ਤੁਸੀਂ?
ਨਹੀਂ, ਮੁੰਡਿਆਂ ਵਾਲੇ ਨਹੀਂ।
ਮੁੰਡੇ ਜੈਗਿੰਗ ਪਾ ਲੈਂਦੇ ਆ?
ਨਹੀਂ ਨਹੀਂ।
ਮੁੰਡੇ ਜੈਗਿੰਗ ਨਹੀਂ ਪਾਉਂਦੇ? ਜਦੋਂ ਮੈਂ ਕਿਹਾ ਪੰਜ ਮੈਂ ਲੈ ਲੈਂਦਾ। ਹੂੰ ਕੁਆਲਿਟੀ ਵਾਈਜ਼ ਬਹੁਤ ਅੱਛਾ ਹੈ।
ਆਹ ਦੇਖੋ, ਇੱਦਾਂ ਦੀ ਮਤਲਬ ਵਧੀਆ ਤੋਂ ਵਧੀਆ ਆਪਣੇ ਕੋਲ ਕੱਪੜੇ ਦਾ।
ਜੀ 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 ਉਹ ਵੀ ਦਿਖਾ ਦਿਓ।
ਇੱਥੇ ਨਾ ਕੋਈ ਬੋਰਾ ਹੋਊਗੀ, ਨਾ ਕੋਈ ਇਹਦੇ 'ਚ।
ਚੈਰੀ ਕਲਰ, ਚੈਰੀ ਕਹਿ ਲਓ ਜਾਂ ਵਾਈਨ ਕਹਿ ਲਓ, ਵਾਈਨ ਕਲਰ।
ਵਾਈਨ ਕਾ ਲਓ।
ਆਹ ਸਲਮਾਨ ਖਾਨ ਦੀ ਪੈਂਟ ਵਰਗੀ ਪੈਂਟ ਹੈ ਜੀ।
ਹਾਂਜੀ।
ਅੱਛਾ, ਹੂੰ
ਜੇ ਆਪਣੇ ਕੋਲ ਪੈਂਟ ਪਲਾਜ਼ੋ ਵੀ ਆ ਜਾਂਦੇ ਆ, ਪਜਾਮਾ ਟਾਈਪ ਪਜਾਮੇ ਵੀ ਆ ਜਾਂਦੇ ਆ, ਲੋਅਰ ਵਗੈਰਾ।
ਜੀ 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 ਇੱਕ ਇਹਦਾ ਕੀ ਪ੍ਰਾਈਸ ਹੈ?
ਇਹਦਾ ਜਿੰਮ ਜੁਮ ਨੂੰ ਪਾਉਣ ਨੂੰ ਪਾਉਂਦੇ ਨਾ।
Very nice. ਅੱਛਾ ਯਾਰ, ਬਹੁਤ ਹੁਣ ਅੜਨਾ ਅੜਨਾ ਰੇਟਾਂ ਤੇ ਅੜਨਾ ਮੇਰਾ ਭਰਾ।
ਹਾਂਜੀ, ਪੰਜ ਪੰਜ ਸੌ ਦੇ ਹੀ ਲੱਗੂਗਾ ਜੀ, ਇਹ ਤੋਂ ਇਹ ਤੋਂ ਵੀ ਘੱਟ ਹੋ ਜਾਊਗਾ।
ਨੌ ਸੌ ਪਚਾਨਵੇਂ ਆ, ਕੋਈ ਨਹੀਂ, ਅੜਨਾ ਨਹੀਂ ਹੈ, ਪੰਜ ਸੌ ਹੀ ਆ।
ਹਾਂਜੀ ਹਾਂਜੀ ਠੀਕ ਹੈ ਜੀ। ਹਾਂਜੀ
ਪਰ ਕੁਆਲਿਟੀ ਵਾਈਜ਼ ਤੁਸੀਂ ਸੰਤੁਸ਼ਟ ਹੋਗੇ, ਤੁਸੀਂ ਕਹੋਗੇ ਕਿ ਹਾਂ ਮੈਂ ਪੰਜ ਸੌ ਵਿੱਚ ਬਾਰਾਂ ਸੌ ਵਾਲੀ ਜਿਹੜੀ ਆ ਜਿਹੜਾ ਪਜਾਮਾ ਲੈ ਲਿਆ, ਔਰ ਤੁਸੀਂ ਕੰਫਰਟ, ਹਾਂ ਤੁਸੀਂ ਕੰਫਰਟੇਬਲ ਰਹੋਗੇ।
ਹਾਂਜੀ ਹਾਂਜੀ ਇਹ ਜਿੰਮ ਵਗੈਰਾ ਜਿੱਦਾਂ ਮਰਜ਼ੀ ਵੇਅਰ ਕਰੋ।
ਬਹੁਤ ਸ਼ਾਨਦਾਰ ਹੈ, ਮਤਲਬ ਕੁਆਲਿਟੀ ਤੁਹਾਨੂੰ ਇਹੋ ਜਿਹੀ ਕੁਆਲਿਟੀ ਪੰਜ ਸੌ ਚ ਕਿਤੇ ਹੋਰੋਂ ਨਹੀਂ ਮਿਲਣੀ।
ਹਾਂਜੀ।
ਤੁਸੀਂ ਕਹੋਗੇ ਕਿ ਛੂਟ ਮੈਂ ਮੌਕੇ ਨੂੰ ਲਿਆ ਲੂਟ। ਜੀ
ਇਹਦਾ ਇੱਕ ਆਪਣੇ ਕੋਲ ਦਾ ਸੂਟ ਦੇ ਨਾਲ ਲੈ ਲੈਂਦੇ ਨਾ ਪੈਂਟ ਪਲਾਜ਼ੋ, ਕੁੜਤੀ ਦੇ ਨਾਲ ਪਾ ਲਓ ਜਾਂ ਜਿੱਦਾਂ ਮਰਜ਼ੀ।
ਹੂੰ ਜੀ, ਵਾਓ।
ਇੱਦਾਂ ਦੇ ਸਾਰੇ ਆਪਣੇ ਕੋਲ ਕਲਰ ਵੀ ਮਿਲ ਜੂਗੇ ਇਹਦੇ 'ਚ।
ਹੂੰ ਅੱਛਾ, ਚੁਣ ਚੁਣ ਕੇ ਪਹਿਲਾਂ ਸਟਾਕ ਲਿਆਂਦਾ ਹੈ ਨਾ, ਸਾਰੇ ਪੀਸ ਸਿਲੈਕਟਡ ਹੀ ਆ, ਇਦਾਂ ਨਹੀਂ ਆਪਾਂ ਕਹਿ ਸਕਦੇ ਕਿ ਉੱਥੋਂ ਚੱਕ ਕੇ ਲਿਆ ਕੇ ਇੱਥੇ ਰੱਖ ਲਏ, ਸਿਲੈਕਟਡ ਆ
ਹਾਂਜੀ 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 ਹਾਂਜੀ। ਨਹੀਂ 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 ਨਹੀਂ, ਇੱਦਾਂ ਨਹੀਂ, ਸਿਲੈਕਟਡ ਪੀਸ ਆ, ਜੋ ਆਪਾਂ ਨੂੰ ਚੀਜ਼ ਵਧੀਆ ਲੱਗੇ।
ਜੀ।
ਟੂ ਫਿਫਟੀ ਦੇ ਵਿੱਚ ਲੱਗ ਜੂਗੀ।
ਸਿਰਫ ਦੋ ਸੌ ਪੰਜਾਹ, ਪੱਕੀ ਗੱਲ, ਮੁੜ ਕੇ ਵੱਧ ਨਾ ਜਾਵੇ।
ਹਾਂਜੀ, ਟੂ ਫਿਫਟੀ ਦੇ। ਹਾਂਜੀ ਹਾਂਜੀ ਪੱਕੀ। ਨਹੀਂ ਨਹੀਂ ਨਹੀਂ, ਘੱਟੋਗੇ।
ਹੁਣ ਤੁਸੀਂ ਕਹਿੰਦੇ ਕਿ ਆਪਾਂ Showroom ਖਾਲੀ ਕਰਨਾ, ਮੁੜ ਕੇ sale ਹੋਈ, ਦੇਖੋ ਯਾਰ ਮਨ ਬਦਲ ਗਿਆ, ਹੁਣ ਤਾਂ ਅਸੀਂ ਕਰਾਂਗੇ ਕੰਮ, ਖਾਲੀ ਕਰ ਦੇਣਾ, ਮਤਲਬ Showroom ਖਾਲੀ ਕਰ ਦੇਣਾ ਇਹਨਾਂ ਨੇ, ਮੁੜ ਕੇ ਨਹੀਂ ਕਰਨਾ।
ਨਹੀਂ ਨਹੀਂ, ਇੱਕੋ ਹੀ ਰੇਟ, ਇੱਕੋ ਹੀ ਰੇਟ ਲੱਗੂਗਾ ਜੀ, ਜੋ ਕਹਿ ਤਾ। ਹਾਂਜੀ ਹਾਂਜੀ ਖਾਲੀ ਕਰ ਦੇਣਾ।
ਅੱਧੀ ਕੀਮਤ, ਸਮਾਂ ਸੀਮਤ। ਆ ਜਾਓ ਨੈਕਸਟ।
ਹਾਂਜੀ। ਇੱਦਾਂ ਆਪਣੇ ਕੋਲ ਇੱਕ ਆਹ ਸਲਵਾਰ ਟਾਈਪ ਦੀਆਂ ਆ ਜਾਂਦੀਆਂ,
ਹੂੰ
ਸਲਵਾਰ ਟਾਈਪ ਧੋਤੀ ਟਾਈਪ ਆ ਜਾਣੀ।
ਹਾਂ, ਅੱਜ ਕੱਲ੍ਹ ਬਹੁਤ ਟ੍ਰੈਂਡ 'ਚ ਆ।
ਹਾਂਜੀ ਹਾਂਜੀ ਟਰੈਂਡ ਦੇ ਵਿੱਚ ਆ।
ਪ੍ਰਾਈਸ
ਪ੍ਰਾਈਜ਼ ਇਹਦਾ ਲੱਗ ਜਾਊਗਾ ਤੁਹਾਨੂੰ ਟੂ ਫਿਫਟੀ, ਟੂ ਫਿਫਟੀ ਲੱਗ ਜਾਊਗਾ।
ਉਧਰ ਨਾ ਦੇਖ, ਦੋ ਸੌ ਪੰਜਾਹ ਹੋਈ ਲੱਗ ਜਾਊਗਾ।
ਹਾਂਜੀ, ਟੂ ਫਿਫਟੀ ਵੀ ਲੱਗ ਜਾਊਗਾ।
ਚਲੋ ਜੀ, ਠੀਕ ਹੈ ਜੀ,
ਹਾਂਜੀ।
ਅੱਗੇ ਆ ਜਾਈਏ ਆਪਾਂ ਅਗਲੇ ਪਾਸੇ।
ਇੱਦਾਂ ਪੈਂਟਾਂ ਵਗੈਰਾ ਹੈਗੀਆਂ, ਲੈਗਿੰਗ ਵਗੈਰਾ ਹੈਗੀਆਂ ਆਪਣੇ ਕੋਲ।
ਇਹਦਾ ਪ੍ਰਾਈਸ ਕੀ ਹੈ?
ਇਹ ਹੰਡਰਡ ਦੀ ਲੱਗੂਗੀ ਤੁਹਾਨੂੰ। ਨੋਰਮਲ ਬਾਜ਼ਾਰ ਦੇ ਵਿੱਚ ਢਾਈ ਸੌ, ਢਾਈ ਢਾਈ ਸੌ ਦੀ ਜਾਂ ਤਿੰਨ ਤਿੰਨ ਸੌ ਦੀਆਂ ਮਿਲਦੀਆਂ, ਆਪਾਂ ਹੰਡਰਡ ਦੀ ਦੇਵਾਂਗੇ।
ਇਹ ਬੜੇ ਕੌਨਫੀਡੈਂਸ ਨਾਲ ਗਿਆ। ਚਲੋ, ਇਹ ਲੈਗਿੰਗ ਸੌ ਦੀਆਂ, ਠੀਕ, ਕਲਰ ਸਾਰੇ ਮਿਲ ਜਾਣਗੇ ਔਰ ਕੁਆਲਿਟੀ ਵਾਈਜ਼ ਤੁਸੀਂ ਭਰੋਸਾ ਕਰ ਸਕਦੇ ਹੋ ਜੀ।
ਹਾਂਜੀ, ਹੰਡਰਡ ਦੀ। ਕਲਰ ਸਾਰੇ ਮਿਲੂਗੇ ਜੀ ਇਹਦੇ ਵਿੱਚ। ਹਾਂਜੀ ਹਾਂਜੀ ਕੱਪੜੇ ਦੀ ਵੀ ਗਰੰਟੀ ਹੈ।
ਮਤਲਬ ਰੈਸ਼ਸ ਨਹੀਂ ਹੋਣਗੇ, ਬਹੁਤ ਸੌਫਟ ਹੈ, ਬਹੁਤ ਸੌਫਟ ਹੈ ਜੀ।
ਹਾਂਜੀ, ਸੋਫਟ ਹੈ। ਹਾਂਜੀ ਹਾਂਜੀ ਇੱਦਾਂ ਲੋਅਰ ਵਗੈਰਾ ਆ ਗਏ ਗਰਮ ਦੇ ਵਿੱਚ ਦਾ।
ਹੂੰ ਹੂੰ ਵੰਸ ਅਗੇਨ, ਜਿਨ੍ਹਾਂ ਨੇ ਬਾਹਰ ਵਾਪਸ ਜਾਣਾ ਆ ਉਹ ਪਰਚੇਜ਼ ਕਰ ਸਕਦੇ ਆ, ਜਾਂ ਜਿਨ੍ਹਾਂ ਨੇ ਅਗਲੀ ਸਰਦੀਆਂ ਲਈ ਘਰ ਦੇ ਅੰਦਰ ਸਾਂਭ ਕੇ ਰੱਖਣੇ ਆ ਕੱਪੜੇ ਵਧੀਆ ਅਮਾਂਡੀ ਦੇ, ਉਹ ਪਹਿਲੇ ਹੀ ਪਰਚੇਜ਼ ਕਰ ਸਕਦੇ ਆ।
ਹਾਂਜੀ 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 ਹਾਂਜੀ, ਮੰਡੀ ਦੇ।
ਸੀਜ਼ਨ ਆਫ sale ਸਮਝ ਲਓ, ਚਾਹੇ ਸਮਝ ਲਓ ਕਿ Showroom ਖਾਲੀ ਕਰਨ ਲੱਗੇ ਆ, ਐਕਚੁਅਲ ਚ Showroom ਖਾਲੀ ਕਰਨ ਲੱਗੇ ਨੇ ਇਹ।
ਹੂੰ ਇੱਦਾਂ ਇੱਕ ਇਹਦੇ 'ਚ ਆ ਜਾਂਦਾ ਜੀ ਪੈਂਟ, ਪਜਾਮਾ ਪੈਂਟ ਹੈ ਜੀ।
ਆ ਸਿਕਸ ਪਾਕਟ ਜੀ ਜੀ।
ਹਾਂਜੀ ਹਾਂਜੀ, ਪੋਕਿਟ ਟਾਈਪ ਆ ਜਾਂਦਾ।
ਅੱਛਾ ਯਾਰ, ਕੁਆਲਿਟੀ ਬਹੁਤ ਅੱਛੀ ਹੈ ਹਿਮਾਂਸ਼ੂ, ਵਧੀਆ ਹੈ, ਵਧੀਆ ਹੈ, ਬਹੁਤ ਜ਼ਿਆਦਾ ਸੌਫਟ ਔਰ ਸਟਰੈਂਥ ਵੀ ਹੈ ਜੀ।
ਹਾਂਜੀ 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 ਹੂੰ ਹਾਂਜੀ ਹਾਂਜੀ।
ਨੈਕਸਟ ਆਪਾਂ ਪੈਂਟਾਂ ਦੀ ਗੱਲ ਕਰ ਲਈਏ।
ਪੈਂਟਾਂ ਤੁਹਾਨੂੰ ਜੀਨਸ ਵਗੈਰਾ ਤੁਹਾਨੂੰ ਮਿਲ ਜੂਗੀਆਂ, ਜਿੱਦਾਂ ਕਿ ਜੀਨ ਟਾਈ ਥੱਲੋਂ ਟਾਈਟ ਵਾਲੀਆਂ ਵੀ ਮਿਲ ਜੂਗੀਆਂ, ਜਿਹੜੀ ਚੀਜ਼ ਤੁਹਾਨੂੰ ਚੀਜ਼ ਪਸੰਦ ਆਉਂਦੀ ਹੈ, ਠੀਕ ਹੈ।
ਹੂੰ ਹੂੰ ਜੀ।
ਅਤੇ ਇਹ ਵੀ ਤਾਂ ਇੱਦਾਂ ਮਤਲਬ ਕਿ ਅਸੀਂ ਪਹਿਲਾਂ ਦਿੰਦੇ ਹੁੰਦੇ ਸੀ ਰੇਟ ਇਹਦਾ, ਜਿੱਦਾਂ ਗਿਆਰਾਂ ਸੌ ਰੇਟ ਜਾਂਦਾ ਸੀਗਾ।
ਮਾਰਕੀਟ 'ਚ ਕੀ ਪ੍ਰਾਈਸ ਇਹਦਾ?
ਮਾਰਕੀਟ ਦੇ ਵਿੱਚ ਪ੍ਰਾਈਜ਼ ਇਹਦਾ ਹੈਗਾ ਜੀ ਗਿਆਰਾਂ ਬਾਰਾਂ ਸੌ ਦੀ ਰੇਂਜ 'ਚ, ਜਿੱਦਾਂ ਬਾਰਾਂ ਸੌ ਦੀ ਰੇਂਜ 'ਚ ਮਿਲਦੀਆਂ ਪਈਆਂ।
ਹੂੰ ਕੁਆਲਿਟੀ ਵਾਈਜ਼ ਜੀ।
ਹਾਂਜੀ, ਕੁਆਲਿਟੀ ਵਾਈਜ਼।
ਤੇ ਆਪਣੇ ਕਿੰਨਾ ਪ੍ਰਾਈਸ ਹੈ?
ਇਹਦਾ ਆਪਣੇ ਤੁਹਾਨੂੰ ਲੱਗ ਜੂਗਾ ਫਾਈਵ ਹੰਡਰਡ ਦੇ ਨਾਲ ਹੀ ਲੱਗ ਜੂਗਾ, ਪੰਜ ਪੰਜ ਸੌ ਜੀ।
ਤੁਸੀਂ ਮਤਲਬ ਜੇ ਜਿਸ ਹਿਸਾਬ ਨਾਲ ਹੈਗਾ, ਆਪਾਂ ਉਸ ਹਿਸਾਬ ਨਾਲ ਪੰਜ ਸੌ ਚਾਲੀ ਮੰਨਦੇ ਆ, ਪਰ ਚਾਲੀ ਆਪਾਂ ਘਟਾ ਦੇਣੇ ਆ ਤਾਂ ਪੰਜ ਸੌ, ਮਤਲਬ ਚਾਰ ਸੌ ਨੜਿਨਵੇਂ।
ਹਾਂ, ਚਾਲੀ, ਹਾਂਜੀ, ਪੰਜ ਪੰਜ ਸੌ।
ਤੂੰ ਟੈਫੇ ਰੱਖ ਲਈ ਯਾਰ, ਚਾਰ ਸੌ ਨੜਿਨਵੇਂ ਦੀ ਇੱਕ ਪੈਂਟ।
ਹਾਂਜੀ ਹਾਂਜੀ, ਠੀਕ ਹੈ। ਹਾਂਜੀ ਹਾਂਜੀ।
ਹੂੰ ਟੌਫੀਆਂ ਨਹੀਂ ਦੇਣੀਆਂ ਕੰਡਕਟਰ ਵਾਂਗਰੋਂ।
ਇੱਦਾਂ ਇੱਦਾਂ ਇੱਕ ਆਹ ਆ ਜੀ ਲੋਅਰ ਵਗੈਰਾ, ਇਹ ਲੋਅਰ ਵਗੈਰਾ ladies ਵਗੈਰਾ ਅੱਜ ਕੱਲ੍ਹ ਇਹ ਯੂਜ਼ ਬਹੁਤ ਕਰਦੀਆਂ ladies.
ਹੂੰ ਉਹ ਵੈਰੀ ਨਾਈਸ, ਬਹੁਤ ਅੱਛਾ। ਕੌਣ ਕਰਦੀ ਹੈ?
ਹਾਂਜੀ, ਭੈਣਾਂ ਕਰ।
ladies, ਭੈਣਾਂ। ਭੈਣਾਂ ਅੱਜ ਕੱਲ੍ਹ ਬਹੁਤ ਯੂਜ਼ ਕਰਦੀਆਂ ਨੇ ਪੈਂਟਸ, ਤੇ ਇਹ ਵੀ ਪੰਜ ਸੌ ਤੋਂ ਸ਼ੁਰੂ ਹੋ ਜਾਣਗੇ।
ਹਾਂਜੀ
ਪ੍ਰਾਈਸ ਲਈ ਨਹੀਂ, ਇਹ ਤਾਂ ਘਟ ਜਾਣਾ ਸਾਢੇ ਚਾਰ ਸੌ, ਨੌ ਸੌ ਪ੍ਰਿੰਟ ਹੈ ਜੀ।
ਹਾਂਜੀ, ਸਾਢੇ ਚਾਰ ਸੌ। ਹਾਂਜੀ ਹਾਂਜੀ
ਬਹੁਤ ਸ਼ਾਨਦਾਰ ਔਰ ਸਿਲੈਕਟਡ ਪੀਸਿਸ ਨੇ, ਸਿਲੈਕਟਡ ਪ੍ਰੋਡਕਟਸ ਨੇ।
ਹਾਂਜੀ ਹਾਂਜੀ। ਇੱਕ ਆਹ ਆ ਗਈ ਜੈਗਿੰਗ ਦੇ ਵਿੱਚ ਪਜਾਮਾ ਟਾਈਪ ਵੈਲ।
ਹੂੰ ਜੀ ਜੀ। ਆਪ ਆਪਾਂ ਹੋਰ ਵੀ ਦਿਖਾ ਦਈਏ ਸਟਾਕ ਵੀਰੇ। ਇਹ ਭੈਣਾਂ ਚਾਹੁੰਦੀਆਂ ਕਿ ਸਟ੍ਰੇਟ ਪੈਂਟ ਹੋਵੇ, ਥੱਲੇ ਥੋੜੀ ਵੈਲ ਬਾਟਮ ਹੋਵੇ, ਉਹ ਹੈਗੀਆਂ, ਉਹ ਵੀ ਹੈਗੀਆਂ ਸਿਕਸ ਪਾਕਟ ਵਾਲਾ।
ਹਾਂਜੀ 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 ਹਾਂਜੀ, ਉਹ ਵੀ ਆਪਣੇ ਕੋਲ ਪਈਆਂ ਜੀ। ਹਾਂਜੀ, ਉਹ ਵੀ ਪਈਆਂ ਜੀ। ਆਹ ਦੇਖੋ, ਇਹ ਸਟੇਟ ਪੈਂਟ ਆ ਜਾਂਦੀ ਹੈ, ਸਿਕਸ ਪੋਕਿਟ ਆ ਜਾਂਦੀ ਹੈ ਜੀ,
ਹੂੰ ਹੂੰ ਬਹੁਤ ਸ਼ਾਨਦਾਰ।
ਠੀਕ ਹੈ।
ਠੀਕ ਹੈ ਜੀ, ਸਟ੍ਰੇਟ ਵੀ ਹੈ, ਟਾਈਟ ਵੀ ਹੈ ਥੱਲਿਓਂ।
ਇੱਦਾਂ। ਹਾਂਜੀ ਹਾਂਜੀ, ਇਹ ਵੀ ਇਹਨਾਂ ਦੀ ਪੰਜ ਪੰਜ ਸੌ ਦੀ, ਛੇ ਸਾਢੇ ਛੇ ਸੌ ਦੀ ਇੰਨੀ ਕੁ ਰੇਂਜ 'ਚ ਮਿਲ ਜੂ।
ਠੀਕ ਹੈ ਜੀ, ਮੈਕਸਿਮਮ ਸਾਢੇ ਛੇ ਸੌ ਜੀ।
ਹਾਂਜੀ ਹਾਂਜੀ। ਇੱਦਾਂ ਸਟੇਟ ਪੈਂਟ ਜੀ, ਹੁਣ ਇੱਥੇ ਆਹ ਦੇਖੋ, ਇਹਦੇ 'ਚ ਕਾਫੀ ਸਟੇਟ ਪੈਂਟ ਪਈ ਹੈ, ਕਲਰ ਵੀ ਹੈਗੇ ਇਹਦੇ 'ਚ।
ਹੂੰ ਹੂੰ ਕਲਰ ਵੀ ਅੱਛਾ ਹੈ। ਇਹਦਾ ਪ੍ਰਾਈਸ ਫਿਰ ਇਹਦਾ ਵੀ ਪੰਜ ਸੌ ਤੋਂ ਸ਼ੁਰੂ ਹੋ ਕੇ ਹਜ਼ਾਰ ਦੇ ਵਿੱਚ ਵਿੱਚ, ਮਤਲਬ ਪੰਜ ਸੌ ਸ਼ੁਰੂ ਹੋ ਕੇ ਛੇ ਸੌ ਸੱਤ ਸੌ ਦੇ ਵਿੱਚ ਵਿੱਚ।
ਹਾਂਜੀ, ਛੇ ਛੇ ਸੌ ਇੰਨੀ ਕੁ ਰੇਂਜ 'ਚ ਆ।
ਠੀਕ ਹੈ ਜੀ
ਦੇਖੋ, ਕੱਟ ਵਾਲੀ ladies ਕੱਟ ਵਾਲੀ ਮੰਗਦੇ ਆ ਭੈਣਾਂ ਸਾਰੀਆਂ, ਇਹ ਵੀ ਮਿਲ ਜੂਗੀ ਤੁਹਾਨੂੰ।
ਜੀ ਜੀ। ਹਾਂ, ਆਪਾਂ ਇੱਧਰ ਆ ਜਾਈਏ। ਹਿਮਾਂਸ਼ੂ, ਜ਼ਾਰਾ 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 ਵੀ ਆਪਣੇ ਕੋਲ ਇੱਥੇ ਪੰਜਾਹ ਪਰਸੈਂਟ, ਪੱਕੀ ਗੱਲ ਹੈ?
ਹਾਂਜੀ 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 ਹਾਂਜੀ, ਯਾਰ ਆ ਵੀ। ਹਾਂਜੀ, ਫਿਫਟੀ ਪਰਸੈਂਟ ਹੈ ਤੇ ਪੱਕੀ ਗੱਲ ਹੈ ਜੀ, ਪੁੱਛ ਲਓ ਜੀ।
ਪੁੱਛ ਲਿਆ ਮੈਡਮ ਤੋਂ, ਪੁੱਛ ਲਿਆ? ਚਲੋ ਠੀਕ ਹੈ ਜੀ।
ਹਾਂਜੀ ਹਾਂਜੀ ਹਾਂਜੀ।
ਨੈਕਸਟ ਹੋਰ ਵੀ ਦਿਖਾ ਦਿਓ ਇਹਦੇ ਵਿੱਚ ਜੋ ਚੋਇਸਿਸ ਹੈ।
ਇਹਦੇ 'ਚ ਤੇ ਇੱਕ ਆ ਜਾਂਦੀਆਂ ਜੀ ਫਿਫਟੀ ਪਰਸੈਂਟ ਦੇ ਵਿੱਚ, ਇੱਕ ਆਹ
ਹੂੰ ਹੂੰ
ਬ੍ਰਾਂਡੀ ਦੇ ਵਿੱਚ ਆ ਜਾਂਦੀ, ਬਰਬਰੀ ਸੋਰੀ,
ਹੂੰ ਬਬਰੀ। ਹੂੰ
ਠੀਕ ਹੈ।
ਆ ਬਹੁਤ ਸੌਫਟ ਹੈ ਜੀ,
ਇੱਦਾਂ ਇੱਕ ਆਹ ਇਹਦੇ 'ਚ ਆ ਜਾਂਦੀ, ਜਿੱਦਾਂ ਮਰਜ਼ੀ।
ਟ੍ਰੈਂਡੀ ਨੇ, ਟ੍ਰੈਂਡੀ ਨੇ, ਸਾਰਾ ਸਟਾਕ ਟ੍ਰੈਂਡੀ ਹੈ, ਬਹੁਤ ਅੱਛਾ ਹੈ ਔਰ ਇਹ ਤੁਹਾਨੂੰ ਸੂਟ ਵੀ ਕਰੇਗਾ ਜੀ।
ਹਾਂਜੀ, ਟ੍ਰੈਂਡ। ਹਾਂਜੀ, ਇੱਦਾਂ ਕੋਟੀ ਦੇ ਵਿੱਚ ਵੀ ਮਿਲ ਜੂਗੀਆਂ
ਇੱਥੇ ਪੰਜਾਹ ਪਰਸੈਂਟ।
ਫਿਫਟੀ ਪਰਸੈਂਟ ਇੱਥੇ ਵੀ।
ਠੀਕ ਹੈ, ਹੁਣ ਆਪਾਂ ਸੂਟਾਂ ਵਾਲਾ ਜੀ ਆ ਜਾਓ।
ਹਾਂਜੀ, ਸੂਟਾਂ
ਅੱਛਾ, ਹੁਣ ਆਪਾਂ ਆ ਗਏ ਵੈਲਵਟ ਵਾਲੇ ਸਾਈਡ ਤੇ, ਤੇ ਇੱਧਰ ਪੰਜਾਹ ਪਰਸੈਂਟ ਕੋਟ ਸੈੱਟ ਤੇ ਵੀ।
ਹਾਂਜੀ ਹਾਂਜੀ। ਫਿਫਟੀ ਪਰਸੈਂਟ ਇੱਥੇ ਵੀ ਸਾਰਿਆਂ 'ਤੇ, ਕੋਟ ਸੈੱਟ 'ਤੇ ਵੀ।
ਹੂੰ ਹੂੰ ਇੱਧਰ ਤਾਂ ਬਾਜ਼ਾਰ 'ਚ ਲੈਣ ਜਾਈਏ ਤਾਂ ਯਾਰ ਅੱਠ ਦਸ ਹਜ਼ਾਰ ਤੋਂ ਸ਼ੁਰੂ ਹੁੰਦਾ, ਤੇ ਆਪਣੇ ਕਿੰਨੇ ਦਾ ਪ੍ਰਾਈਸ?
ਇੱਦਾਂ ਸੂਟ ਆ ਜਾਂਦਾ ਇਹ ਵੈਲਵਟ ਦਾ। ਹਾਂਜੀ ਹਾਂਜੀ। ਇੰਨੀ ਇਹ ਉੱਦਾਂ ਹੀ ਆਪਾਂ ਨੋਰਮਲ ਵੇਚਦੇ ਸੀਗੇ ਚਾਰ ਕੁ ਹਜ਼ਾਰ ਦੀ ਰੇਂਜ ਦੇ ਵਿੱਚ, ਜੇ ਅਸੀਂ ਫਿਫਟੀ ਪਰਸੈਂਟ ਆਫ ਕਰਦੇ ਹਾਂ ਕਿ ਦੋ ਕੁ ਹਜ਼ਾਰ ਦੀ ਰੇਂਜ ਦੇ ਵਿੱਚ ਆਪਾਂ ਦਿੰਦੇ ਹਾਂ ਜੀ।
ਹੂੰ ਇਹ ਦੋ ਹਜ਼ਾਰ 'ਚ?
ਹਾਂਜੀ, ਦੋ ਹਜ਼ਾਰ ਦੇ ਵਿੱਚ।
ਮਜ਼ਾਕ ਨਹੀਂ ਕਰਨਾ।
ਪਾਰਟੀ ਵੇਅਰ ਜਿੱਦਾਂ ਮਰਜ਼ੀ ਪਾਓ, ਪਾ ਮੈਰਿਜ ਤਾਂ ਪਾਓ, ਭਾਵੇਂ ਜਿੱਥੇ ਮਰਜ਼ੀ।
ਹੂੰ ਬਹੁਤ ਸੋਹਣਾ, ਬਹੁਤ ਸ਼ਾਨਦਾਰ।
ਹੂੰ ਆਹ ਸਟੋਲ ਦੇਖੋ ਇਹਦਾ ਕਿੰਨਾ ਅੱਛਾ ਹੈ ਜੀ।
ਹੂੰ ਥ੍ਰੀ ਪੀਸ ਕਹਿ ਦਈਏ ਫਿਰ।
ਥ੍ਰੀ ਪੀਸ ਹੀ ਕਹਿ ਦੋ, ਥ੍ਰੀ ਪੈਂਟ ਪਲਾਜ਼ੋ।
ਹੂੰ ਦੋ ਹਜ਼ਾਰ 'ਚ ਜੀ।
ਹਾਂਜੀ, ਪੈਂਟ ਪਲਾਜ਼ੋ ਨਾਲ ਮਿਲੂਗਾ ਤੇ ਦੁਪੱਟਾ ਦੇਖੋ ਕਿੰਨਾ ਅੱਛਾ ਜੀ।
ਹੂੰ ਬਾਜ਼ਾਰ 'ਚ ਸੱਤ ਅੱਠ ਨੌ ਹਜ਼ਾਰ ਤੋਂ ਇੱਥੋਂ ਗੱਲ ਸ਼ੁਰੂ ਹੁੰਦੀ ਹੈ ਜੀ।
ਹਾਂ ਅੱਛਾ, ਹਾਂਜੀ ਹਾਂਜੀ। ਆਪਣੇ ਕੋਲ ਸਿੱਧਾ ਹੀ ਦੋ ਕੁ ਹਜ਼ਾਰ ਦੀ ਰੇਂਜ।
ਜੇ ਬਾਹਰ ਡੰਮੀਜ਼ ਦੇ ਪਾਇਆ ਹੁਣ ਹੋਵੇ ਤਾਂ ਰੇਟ ਹੋਰ ਵੱਧ ਜਾਂਦਾ। ਤਾਂ ਆਹ ਸਟਾਕ ਹੈ ਸਰ ਜੀ।
ਹਾਂਜੀ ਹਾਂਜੀ ਹਾਂਜੀ।
ਵੂਲਨ ਕਲੋਥਸ ਦੀ ਗੱਲ ਕਰ ਲਓ, ਵੂਲਨ ਸੂਟ।
ਆ ਵੂਲਨ ਕਲੋਥ ਦੀ ਗੱਲ ਕਰਦਾ। ਹਾਂਜੀ ਹਾਂਜੀ, ਵੂਲਨ ਸੂਟ।
ਹੂੰ ਹੂੰ
ਇਹ ਵੂਲਨ ਸੂਟ ਦੀ ਗੱਲ ਕਰਦੇ, ਬਾਜ਼ਾਰ ਦੇ ਵਿੱਚ ਹੱਦ ਤੋਂ ਵੱਧ ਤੇਰ੍ਹਾਂ ਚੌਦਾਂ ਸੌ ਦੀ ਰੇਂਜ ਦੇ ਵਿੱਚ ਮਿਲਦਾ ਪਿਆ ਆ, ਠੀਕ ਹੈ।
ਹੂੰ
ਅਤੇ ਅਸੀਂ ਨੋਰਮਲ ਵੇਚਦੇ ਸੀਗੇ ਬਾਰਾਂ ਸੌ, ਸਾਢੇ ਬਾਰਾਂ ਸੌ ਦੀ ਰੇਂਜ ਦੇ ਵਿੱਚ, ਅਸੀਂ ਫਿਫਟੀ ਪਰਸੈਂਟ ਆਫ 'ਤੇ ਲਾ ਦਿੱਤਾ ਸੀਗਾ ਸਾਢੇ ਛੇ ਸੌ ਦੇ ਵਿੱਚ।
ਹੂੰ ਹੂੰ ਤੇ ਜੇ ਭੈਣਾਂ ਕਹਿਣ ਪੰਜਾਹ ਰੁਪਏ ਹੋਰ ਘਟਾਉਣੇ ਆ, ਉਧਰ ਦੇਖਦਾ ਮੁੜ ਮੁੜ ਕੇ, ਘਟ ਜਾਣਗੇ, ਘਟ ਜਾਣਗੇ।
ਜਿਹੜਾ ਮਰਜ਼ੀ ਲੈ ਲਓ ਰੇਂਜ। ਉਹ ਵੀ ਘਟਾ ਦਾਂਗੇ ਜੀ, ਕੋਈ ਗੱਲ ਉਹ ਵੀ ਘਟਾ ਦਾਂਗੇ। ਘੱਟ ਜਾਣਗੇ ਜੀ।
ਆ ਜਾਓ ਜੀ, ਆ ਜਾਓ। ਇੱਧਰ ਕਾਟਨ suits ਵੱਲ ਆ ਜਾਈਏ ਹੁਣ ਆਪਾਂ।
ਹਾਂਜੀ, ਕੋਟਨ ਸੂਟ 'ਤੇ।
ਸਟਾਕ ਬਹੁਤ ਸਾਰਾ, ਚੁਆਇਸ ਬਹੁਤ ਸਾਰੀ ਮਿਲ ਜਾਣੀ, ਐਕਸਟੈਂਸਿਵ ਵੈਰਾਈਟੀ ਹੈ ਇਹਨਾਂ ਕੋਲ ਜੀ।
ਹਾਂਜੀ ਹਾਂਜੀ ਹਾਂਜੀ। ਆਹ ਦੇਖੋ ਜੀ, ਕੋਟਨ ਦੇ ਵਿੱਚ ਸੂਟ ਆ ਜਾਂਦਾ ਜੀ ਕੁੜਤਾ ਟਾਈਪ।
ਹੂੰ ਬਹੁਤ ਸ਼ਾਨਦਾਰ, ਕਢਾਈ ਬਹੁਤ ਜ਼ਿਆਦਾ ਹੈ, ਆ ਪੀਪੜੀਆਂ ਵੀ ਲੱਗੀਆਂ ਆ ਜੀ।
ਇਹਦੇ ਨਾਲ ਇਹਦੇ ਨਾਲ ਪੈਂਟ, ਹਾਂਜੀ, ਪੀਪਣੀ। ਇਹਦੇ ਨਾਲ ਪੈਂਟ ਪਲਾਜ਼ੋ ਆ ਜਾਂਦਾ, ਨੀਚੇ ਵੀ ਵਰਕ ਆਏਗਾ ਇਹਦੇ।
ਹੂੰ Very nice.
ਇਹਦੇ ਨਾਲ ਦੁਪੱਟਾ ਆ,
ਹੂੰ
ਆਹ ਦੇਖੋ।
ਹੂੰ ਦੁਪੱਟਾ ਵੀ ਆ ਗਿਆ।
ਹਾਂਜੀ ਹਾਂਜੀ।
ਤੇ ਕਿੰਨੇ ਕੁ ਤੋਂ ਸ਼ੁਰੂ ਹੋ ਜਾਂਦੇ ਕਾਟਨ ਸੂਟ ਜਿਹੜੇ?
ਇਹ ਪੰਜ ਸੌ ਦੀ ਰੇਂਜ 'ਚ ਸ਼ੁਰੂ ਹੋ ਜਾਂਦੇ ਜੀ ਆਪਣੇ ਕੋਲ।
ਪੰਜ ਸੌ ਤੋਂ ਸ਼ੁਰੂ ਹੋ ਕੇ।
ਹਾਂ, ਪੰਜ ਸੌ ਅਤੇ ਸਾਢੇ ਸੱਤ ਸੌ ਦੀ ਰੇਂਜ 'ਚ।
ਠੀਕ ਹੈ, ਠੀਕ ਹੈ, ਮਤਲਬ ਸਾਰਿਆਂ ਨੂੰ ਖੁਸ਼ ਕਰਕੇ ਭੇਜਣਾ।
ਹਾਂਜੀ ਹਾਂਜੀ, ਇੰਨੀ ਕੁ ਹਾਂਜੀ ਹਾਂਜੀ ਹਾਂਜੀ।
ਹੋਰ ਵੈਰਾਈਟੀ ਵੀ ਦਿਖਾ ਦਿਓ।
ਹੋਰ ਵਰਾਇਟੀ ਦਿਖਾਉਂਦੇ ਜਿੱਦਾਂ ਆਹ ਆ ਗਏ,
ਹੂੰ
ਇਹ ਫੈਂਸੀ ਵਿੱਚ ਅਤੇ ਕੱਪੜਾ ਵਧੀਆ ਜੀ, ਸਾਡੇ ਕੋਲ ਵਧੀਆ ਘਟੀਆ ਕੱਪੜਾ ਹੈ ਨਹੀਂ ਗਾ ਜੀ।
ਹੂੰ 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 ਗਲੇ ਤੇ ਕਢਾਈ ਹੈ,
ਬਾਜ਼ਾਰ ਦੇ ਵਿੱਚ ਨੋਰਮਲ ਤੁਸੀਂ ਦੇਖ ਸਕਦੇ ਹੋ ਨਾ। ਹਾਂਜੀ ਹਾਂਜੀ।
ਚੁੰਨੀ ਨਾਲ ਹੈ, ਦੁਪੱਟਾ ਨਾਲ ਹੈ।
ਹਾਂ, ਅਤੇ ਪੈਂਟ ਪਲਾਜ਼ੋ ਨਾਲ ਹੈ, ਨਾਲ ਨੀਚੇ ਵਰਕ ਵੀ ਕੀਤਾ ਗਿਆ।
ਹੂੰ ਪੰਜ ਸੌ ਸਾਢੇ ਸੱਤ ਸੌ ਦੇ ਵਿੱਚ ਵਿੱਚ ਇੱਥੇ ਵੀ ਕਢਾਈ ਹੈ ਜੀ।
ਹਾਂਜੀ ਹਾਂਜੀ ਹਾਂਜੀ, ਇੰਨੀ ਕੁ ਰੇਂਜ। ਹਾਂਜੀ,
ਠੀਕ ਹੈ ਜੀ।
ਆਹ ਦੇਖੋ ਇਹਦੇ 'ਚ।
ਹੂੰ ਬਹੁਤ ਸ਼ਾਨਦਾਰ। ਅੱਛਾ, ਕਈ ਮੰਨ ਮੰਨ ਲਓ ਭੈਣ ਦੇ ਮਨ 'ਚ ਡਾਊਟ ਹੋਵੇ ਕਿ ਪੰਜ ਸੌ ਸੱਤ ਸੌ ਕਹੀ ਜਾਂਦੇ, sale ਕਾਹਦੀ ਹੋਈ, ਉਹਦੇ ਬਾਰੇ ਕੀ ਕਹੋਗੇ ਤੁਸੀਂ?
ਹਾਂਜੀ ਹਾਂਜੀ ਹਾਂਜੀ। ਕੋਈ ਚੀਜ਼ ਆਪਾਂ ਵਧੀਆ ਰੱਖੀ ਹੋਈ ਆ ਤੇ ਕਿਉਂਕਿ ਆਪਾਂ ਤੁਹਾਨੂੰ ਪਤਾ ਉਹ ਆਪਾਂ ਬੰਦ ਖਾ ਖਾਲੀ ਕਰਨਾ ਸੀਗਾ, ਇਸ ਕਰਕੇ ਕਿਉਂਕਿ ਕੋਸਟ ਸਟੋਕ ਆਪਾਂ ਨਹੀਂ ਲੈਣਾ ਹੋਰ, ਅਤੇ ਇਸ ਕਰਕੇ ਅਸੀਂ ਤਾਂ ਕੱਢਣ ਲੱਗੇ ਹਾਂ ਕਿਉਂਕਿ ਸਾਨੂੰ।
ਮਤਲਬ ਕੁਆਲਿਟੀ ਵਾਈਜ਼ ਤੁਸੀਂ ਇਹ ਕਹਿਣਾ ਚਾਹੁੰਦੇ ਹੋ ਕਿ ਜਿਹੜੀ ਜਿਹੜਾ ਪ੍ਰੋਡਕਟ, ਜਿਹੜੀ ਕੁਆਲਿਟੀ ਮਾਰਕੀਟ ਵਿੱਚ ਦੋ ਦੋ ਹਜ਼ਾਰ ਨੂੰ ਮਿਲ ਰਹੀ ਹੈ, ਉਹ ਕੁਆਲਿਟੀ ਤੁਹਾਨੂੰ ਪੰਜ ਸੌ ਸੱਤ ਸੌ ਦੀ ਦੇ ਰਹੀ ਹੈ, ਤਾਂ ਇਹ sale ਹੈ, ਇਹਨੂੰ sale ਮੰਨ ਕੇ ਚੱਲੋ।
ਹਾਂਜੀ ਹਾਂਜੀ ਹਾਂਜੀ। ਸੋਈ ਰੇਂਜ। ਹਾਂਜੀ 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 ਹਾਂਜੀ।
Showroom ਨੂੰ ਕਲੋਜ਼ ਕਰ ਰਿਹਾ, ਇਸ ਕਰਕੇ sale ਲਗਾਈ ਹੋਈ ਹੈ। ਜਿਨ੍ਹਾਂ ਨੇ ਕੰਟੀਨਿਊ ਕਰਨਾ ਹੁੰਦਾ Showroom ਨੂੰ, ਤਾਂ ਇਹੀ ਤੁਹਾਨੂੰ ਸੂਟ ਜਿਹੜੇ ਦੋ ਦੋ ਹਜ਼ਾਰ ਦੇ ਮਿਲਣੇ ਸੀ।
ਹੂੰ ਦੋ ਦੋ ਹਜ਼ਾਰ ਦੇ ਮਿਲ।
ਇਹ ਕਹਿਣਾ ਚਾਹੁੰਦੇ ਹੋ ਮਾਰਕੀਟ 'ਚ ਇਸ ਕੱਪੜੇ ਦੀ ਵੈਲਿਊ ਦੋ ਹਜ਼ਾਰ ਤੋਂ ਸ਼ੁਰੂ ਹੁੰਦੀ ਹੈ, ਜੋ ਹੁਣ ਤੁਸੀਂ ਪੰਜ ਸੌ 'ਚ ਸ਼ੁਰੂ ਕਰ ਦਿੱਤੀ ਹੈ ਜੀ।
ਹਾਂਜੀ ਹਾਂਜੀ ਹਾਂਜੀ। ਦੋ ਹਜ਼ਾਰ, ਦੋ ਹਜ਼ਾਰ ਸ਼ੁਰੂ ਹੁੰਦੀ। ਹਾਂਜੀ ਹਾਂਜੀ, ਪੰਜ ਪੰਜ।
ਇਧਰਲੇ ਪਾਸੇ ਦਿਖਾ ਦਿਓ ਹੋਰ ਵੀ।
ਇਹ ਅਨਸਟਿਚ ਦੇ ਵਿੱਚ ਆ ਜਾਂਦਾ ਜੀ, ਪਾਰਟੀ ਵੇਅਰ, ਜਿੱਦਾਂ ਮਤਲਬ ਕਿ ਮੈਰਿਜ ਵਗੈਰਾ 'ਤੇ ਵੀ ਪਾ ਸਕਦੇ।
ਹੂੰ ਹੂੰ ਅਨਸਟ੍ਰੈਚਡ ਜੀ।
ਹਾਂਜੀ, ਅਨਸਟਿਚ ਦੇ ਵਿੱਚ ਜਿੱਦਾਂ ਮੈਰਿਜ ਵਗੈਰਾ 'ਤੇ ਵੀ ਪਾ ਸਕਦੇ ਤੁਸੀਂ।
ਹੂੰ
ਆਹ ਦੇਖੋ, ਮੈਰਿਜ ਵਗੈਰਾ ਤੇ ਵੇਅਰ ਹੁੰਦੇ ਜ਼ਿਆਦਾਤਰ ਤਾਂ।
ਇਹ ਸੋਹਣੇ ਪੈਣਗੇ।
ਹਾਂਜੀ ਹਾਂਜੀ, ਸਵਾਣੇ ਪੈਣਗੇ।
ਹੂੰ ਇਹ ਤੇ ਹੂੰ ਕਢਾਈ ਬਹੁਤ ਅੱਛਾ ਹੈ।
ਇਹਦੇ ਨਾਲ ਬੋਟਮ ਆ ਜਾਂਦੀ ਪਲੇਨ ਅਤੇ ਆਹ ਦੁਪੱਟਾ ਆ ਜਾਣਾ ਜੀ ਇਹਦਾ।
ਹੂੰ ਗੁੱਡ, ਨਾਈਸ।
ਠੀਕ ਹੈ।
ਇਹ ਕਿੰਨੇ ਤੋਂ ਸ਼ੁਰੂ ਹੋ ਜਾਂਦੇ ਆ?
ਇਹ ਵੀ ਇੰਨੇ ਕੁ ਰੇਂਜ ਤੇ ਫਿਫਟੀ ਪਰਸੈਂਟ ਆਫ ਕਰ ਦਿੰਦੇ
ਨਹੀਂ, ਸ਼ੁਰੂ ਕਿੰਨੇ ਤੋਂ? ਪੰਜ ਸੌ ਸੱਤ ਸੌ ਤੋਂ?
ਹਾਂ, ਪੰਜ ਸੱਤ ਸੌ ਦੇ ਇੰਨੇ ਕੁ ਰੇਂਜ ਵਿੱਚ।
ਚਲੋ ਠੀਕ ਹੈ।
ਹਾਂਜੀ, ਦਾ ਆਹ ਦੇਖੋ,
ਹੂੰ ਤੇ ਪਾਰਟੀ ਵੇਅਰ ਨੇ ਜੀ।
ਪਾਰਟੀ ਵੇਅਰ ਨਹੀਂ ਪਾ ਜਾਂ ਮੈਰਿਜ ਵਗੈਰਾ ਤੇ ਪਾ ਸਕਦੇ ਹਾਂ।
ਹੂੰ ਤਾਂ ਹੁਣ ਦੋ ਫਾਇਦੇ ਹੋ ਜਾਣੇ ਭੈਣਾਂ ਦਾ। ਪਹਿਲਾ ਫਾਇਦਾ ਇਹ ਕਿ ਤੁਹਾਨੂੰ ਸਿਲੈਕਟਡ ਪੀਸ ਮਿਲ ਜਾਣਾ, ਤੁਸੀਂ ਜਦੋਂ ਕਿਤੇ ਪਾ ਕੇ ਜਾਣਾ ਉਹਨੇ ਕਹਿਣਾ ਹਾਏ ਨਹੀਂ ਕਿੱਥੋਂ ਲਿਆ।
ਹਾਂਜੀ
ਦੂਜਾ ਫਾਇਦਾ ਇਹ ਹੋ ਜਾਣਾ, ਉਹਨੇ ਕਹਿਣਾ ਹਾਏ ਨਹੀਂ ਇਹ ਤਾਂ ਚਾਰ ਪੰਜ ਹਜ਼ਾਰ ਦਾ ਲੱਗਦਾ, ਪਰ ਤੁਸੀਂ ਪੰਜ ਸੌ ਤੋਂ ਸੱਤ ਸੌ ਤੋਂ ਸ਼ੁਰੂ ਹੋ ਕੇ ਆਪਣੀ ਚੁਆਇਸ ਦੇ ਹਿਸਾਬ ਨਾਲ ਸੂਟ ਲੈ ਸਕਦੇ ਆ।
ਹਾਂਜੀ ਹਾਂਜੀ। ਆਹ ਸਟਿਚ ਦੇ ਵਿੱਚ ਆ ਜਾਂਦੀ ਹੈ ਪਾਰਟੀ ਵੇਅਰ, ਫਰੋਕ ਟਾਈਪ ਆ ਜਾਂਦਾ।
ਹੂੰ ਬਹੁਤ ਸ਼ਾਨਦਾਰ, ਵੈਰੀ ਗੁੱਡ।
ਆਹ
ਇਹ ਤੇ fifty percent, very good.
ਹਾਂ, ਇੱਥੇ fifty percent off ਲੱਗ।
Frock type ਆ ਜਾਂਦਾ ਨਾ।
ਹਾਂਜੀ, ਫਰੋਕ ਟਾਈਪ, ਇਹਦੇ ਨਾਲ ਦੁਪੱਟਾ ਵੀ ਆਊਗਾ ਜੀ।
ਹੂੰ ਜੀ,
ਠੀਕ ਹੈ ਜੀ, ਦੁਪੱਟਾ ਵੀ ਇਹਦੇ ਨਾਲ ਬੋਟਮ ਆਊਗੀ, ਬੋਟਮ ਤੁਹਾਨੂੰ ਸਵਾਣੀ ਪੈਣੀ ਹੈ।
ਠੀਕ ਹੈ ਜੀ।
ਹਾਂਜੀ ਹਾਂਜੀ ਹਾਂਜੀ।
ਬਾਟਮ ਸਵਾਣੀ ਪੈਣੀ ਹੈ, ਠੀਕ ਹੈ।
ਅਤੇ ਇਹਦੇ ਨਾਲ ਆਹ ਪਾਰਟੀ ਵੇਅਰ ਆ ਗਿਆ ਜੀ।
ਹੂੰ ਠੀਕ ਹੈ ਜੀ,
ਠੀਕ ਹੈ, ਪਾਰਟੀ ਬਹੁਤ ਜ਼ਿਆਦਾ ਹੈ।
ਵੈਰੀ ਨਾਈਸ। ਬਹੁਤ ਜ਼ਿਆਦਾ ਕਢਾਈ ਹੋਈ ਹੋਈ ਹੈ, ਹੈਵੀ ਹੈ ਕਾਫੀ। ਹੂੰ
ਅਤੇ ਇਹਦੇ ਨਾਲ ਸ਼ਰਾਰਾ ਟਾਈਪ ਆ ਜਾਊਗਾ, ਕੁੜਤੇ ਐਂਡ ਸਟਾਰਾ ਸ਼ਰਾਰਾ ਟਾਈਪ ਆ ਜਾਣਾ ਜੀ।
ਘੇਰੇ ਤੇ ਵੀ ਇੱਧਰ ਇਹਨਾਂ ਨੇ ਕਢਾਈ ਕੀਤੀ ਹੋਈ। ਹੂੰ
ਇਹਦੇ ਨਾਲ ਦੁਪੱਟਾ ਵੀ ਆਊਗਾ। ਹੈਵੀ ਸੂਟ ਆ ਸਾਰਾ ਹੀ, ਪਾਰਟੀ ਵੇਅਰ ਤੇ ਮੈਰਿਜ ਵਗੈਰਾ ਤੇ ਜਿੱਦਾਂ ਮਰਜ਼ੀ ਪਾਓ।
ਪੰਜਾਹ ਪਰਸੈਂਟ, ਠੀਕ ਹੈ ਜੀ।
ਹਾਂਜੀ, ਫਿਫਟੀ ਪਰਸੈਂਟ ਤੇ ਜੀ। ਹਾਂਜੀ,
ਮਤਲਬ ਆਪਣੀ ਕਾਸਟ ਵਿੱਚ ਪਾ ਕੇ ਆ ਕਿ ਆਪਣੀ ਵੀ ਛੱਡ ਦਿੱਤੀ?
ਨਹੀਂ, ਆਪਣੇ ਵੀ ਛੱਡ ਦਿੱਤੀ।
ਆਪਣੀ ਵੀ ਛੱਡ ਦਿੱਤੀ, ਮਾਣ ਤਾਣ ਹੀ ਪੂਰਾ ਰੱਖਣਾ ਤੁਹਾਡਾ।
ਹਾਂਜੀ ਹਾਂਜੀ ਹਾਂਜੀ।
ਇਹ ਕਹਿੰਦੇ ਕਿ ਅਸੀਂ ਸਟਾਕ ਕਲੀਅਰ ਕਰਨਾ।
ਆਹ ਦੇਖੋ ਜੀ,
ਓ ਹੋ ਹੋ, ਬਹੁਤ ਅੱਛੇ,
ਲਹਿੰਗਾ ਟਾਈਪ ਆ ਜਾਂਦਾ ਜੀ, ਚੋਲੀ ਟਾਈਪ ਇਹ ਲਹਿੰਗਾ ਆ ਜਾਣਾ।
ਬਹੁਤ ਹੈਵੀ ਹੈ ਨਾ। ਹੂੰ ਤਾਂ ਜਿਨ੍ਹਾਂ ਦੇ ਹਾਲੇ ਵੀ ਫਰਵਰੀ ਜਾਂ ਮਾਰਚ ਵਿੱਚ ਵਿਆਹ ਹੈਗੇ ਆ ਘਰ, ਤਾਂ ਬਹੁਤੇ ਪੈਸੇ ਖਰਚਣ ਦੀ ਲੋੜ ਨਹੀਂ। ਤੁਸੀਂ ਇੱਥੇ ਆ ਕੇ ਟੌਪ ਨੋਚ ਕੁਆਲਿਟੀ ਦੇ ਜਿਹੜੇ ਤੁਸੀਂ ਲਹਿੰਗਾ ਟਾਈਪ ਸੂਟ ਵੀ ਲੈ ਸਕਦੇ ਆ। ਔਰ ਪੰਜਾਹ
ਪੰਜ ਪੰਜ ਹਜ਼ਾਰ ਦੇ ਵਿੱਚ, ਚਾਰ ਚਾਰ ਹਜ਼ਾਰ ਦੇ, ਤਿੰਨ ਤਿੰਨ ਹਜ਼ਾਰ ਚ ਹੋਰ ਘਟਾ ਲੈਣ।
ਆਪਾਂ ਹੋਰ ਘਟਾ ਲੈਣੇ ਆ, ਹੋਰ ਘਟਾ ਲੈਣੇ, ਬਸ ਆਉਣ ਦਿਓ, ਆਉਣ ਦਿਓ। ਤਾਂ ਤੁਸੀਂ top notch quality, top notch style ਔਰ ਲਹਿੰਗਾ ਟਾਈਪ ਸੂਟ ਜਿਹੜੇ ਆ ਤੁਸੀਂ ਪੈਂਤੀ ਪੈਂਤੀ ਸੌ, ਤਿੰਨ ਹਜ਼ਾਰ ਪੈਂਤੀ ਸੌ, ਚਾਰ ਹਜ਼ਾਰ ਤੱਕ ਸ਼ੁਰੂ ਹੋ ਕੇ ਤੁਸੀਂ ਆਪਣੀ ਮਰਜ਼ੀ ਦਾ ਲੈ ਸਕਦੇ ਆ।
ਹਾਂਜੀ, ਪੈਂਤੀ ਪੈਂਤੀ, ਹਾਂ, ਤੇ ਚਾਰ ਹਜ਼ਾਰ ਤੱਕ। ਹਾਂਜੀ ਹਾਂਜੀ।
ਤੁਹਾਨੂੰ ਬਹੁਤ ਨਜਾਇਜ਼ ਪੈਸੇ ਖਰਚਣ ਦੀ ਲੋੜ ਨਹੀਂ, ਪੰਦਰਾਂ ਪੰਦਰਾਂ ਵੀਹ ਹਜ਼ਾਰ ਲਾਉਣ ਦੀ ਲੋੜ ਨਹੀਂ। ਇੱਕ ਵਾਰੀ ਇੱਥੇ ਗੇੜਾ ਮਾਰ ਲਿਓ। ਆ ਸਾਰੇ ਦੱਸ ਦਿਓ, ਇੱਕ ਵਾਰ ਐਕਸਪਲੇਨ ਕਰ ਦਿਓ।
ਇਹ ਸੇਮ ਹੀ ਆ ਤੁਹਾਨੂੰ।
ਅੱਛਾ, ਇਹ ਵੀ ਹੈਵੀ ਵਾਲਾ ਹੀ ਹੈ।
ਇਹ ਵੀ ਵਾਲਾ ਹੀ ਹੈ, ਇਹ ਵੀ ਹੈਵੀ ਵਾਲੀ।
ਵੈਰੀ ਗੁੱਡ, ਵੈਰੀ ਗੁੱਡ।
ਇਹ ਸ਼ੋਰਟ ਕੁੜਤੀ ਹੈ ਇਹਦੀ, ਇਹਦੇ ਨਾਲ ਸ਼ਰਾਰਾ ਟਾਈਪ ਆ ਜਾਣਾ ਜੀ।
ਹੂੰ ਜੇ ਜੀ ਮਤਲਬ ਜੇ ਤੁਹਾਡੇ ਕਰੀਬੀ ਰਿਸ਼ਤੇਦਾਰੀ 'ਚ ਵਿਆਹ ਸ਼ਾਦੀ ਹੈ ਤਾਂ ਜ਼ਰੂਰੀ ਨਹੀਂ ਤੁਸੀਂ ਦਸ ਪੰਦਰਾਂ ਵੀਹ ਹਜ਼ਾਰ ਦਾ ਸੂਟ ਲੈਣਾ, ਆਪਣੇ ਪਾਪਾ ਮੰਮੀ ਨੂੰ ਤੰਗ ਕਰਨਾ ਜਾਂ ਆਪਣੇ ਓ ਜੀ ਨੂੰ ਤੰਗ ਕਰਨਾ। ਤੁਸੀਂ ਇੱਥੇ ਆਉਣਾ, ਤੁਹਾਡੇ ਕੋਲ ਇੰਨੇ ਪੈਸੇ ਤਾਂ ਪਰਸ ਵਿੱਚ ਹੋਣੇ ਹੀ ਆ, ਬੜੇ ਆਰਾਮ ਨਾਲ ਤੁਸੀਂ ਦੋ ਤਿੰਨ ਸੂਟ ਪਰਚੇਜ਼ ਕਰ ਸਕਦੇ ਹੋ, ਖੁਸ਼ੀ ਖੁਸ਼ੀ ਨਾਲ ਜਾ ਸਕਦੇ ਹੋ।
ਹਾਂਜੀ ਹਾਂਜੀ।
ਮੈਂ ਤਾਂ ਪਹਿਲੇ ਹੀ ਕਿਹਾ ਸੀ, ਬਹੁਤ ਸਾਰੀ ਦੇ ਦਿੱਤੀ ਹੈ ਛੂਟ, ਮੇਲਾ ਲੋ ਲੂਟ, ਜਿੰਨੇ ਪੈਸੇ ਬਚ ਗਏ ਉਹਨੇ ਤਾਂ ਘਰ ਲੈ ਜਾਇਓ ਫਰੂਟ।
ਠੀਕ।
ਠੀਕ ਹੈ ਜੀ, ਅਪੀਲ ਕਰ ਦਿਓ, ਐਡਰੈਸ ਕਨਫਰਮ ਕਰ ਦਿਓ।
ਅਸੀਂ jazz lifestyle ਤੋਂ ਆ ਤੇ ਰੇਲਵੇ ਰੋਡ ਤੇ ਸਾਡੀ ਦੁਕਾਨ ਆ।
ਜਿੱਥੇ ਬਹੁਤ ਸਾਰੇ ਟੋਏ ਨੇ ਅੰਦਰ ਵੜਦੇ ਹੀ, ਜਦੋਂ ਤੁਸੀਂ ਨਹਿਰੂ ਗੇਟ ਤੋਂ ਆਉਂਦੇ ਹੋ, ਅੰਦਰ ਵੜਦੇ ਹੀ ਬਹੁਤ ਸਾਰੇ ਟੋਏ ਨੇ ਔਰ ਉਹਦੇ ਬਿਲਕੁਲ ਨਾਲ ਪਾਰਕਿੰਗ ਦੀ ਬਹੁਤ ਸਾਰੀ ਫੈਸਿਲਿਟੀ ਹੈ।
ਹਾਂਜੀ ਹਾਂਜੀ।
ਇੰਨੀ ਪਾਰਕਿੰਗ ਹੋਰ ਰੇਲਵੇ ਰੋਡ ਤੇ ਕਿਤੇ ਅਵੇਲੇਬਲ ਨਹੀਂ। ਸਿੱਧਾ ਤੁਹਾਨੂੰ jazz lifestyle, jazz lifestyle ਨਜ਼ਰ ਆਏਗਾ।
life style, ਹਾਂਜੀ, life style.
ਫਸਟ ਫਲੋਰ ਤੇ ਪੌੜੀਆਂ ਚੜ੍ਹ ਕੇ ਆ, ਤੁਸੀਂ ਆ ਜਾਣਾ ਜੀ, ਤੁਹਾਨੂੰ ਸੈਟੀਸਫਾਈ ਕਰਕੇ ਭੇਜਣਗੇ, ਪੰਜਾਹ ਪਰਸੈਂਟ ਡਿਸਕਾਊਂਟ ਪੱਕਾ ਦੇਣਗੇ।
ਪੌੜੀਆਂ ਚੜ੍ਹ ਕੇ। ਹੂੰ, ਹਾਂਜੀ, ਪੱਕਾ ਜੀ।
ਬਾਕੀ ਸਾਡਾ ਨਾਮ ਲੈ ਦੇਣਾ, ਪੰਜਾਹ ਸੌ ਰੁਪਈਆ ਮਾਣ ਤਾਣ ਦਾ ਹੋਰ ਘਟ ਜਾਏਗਾ। ਠੀਕ ਹੈ ਕਾਕੇ?
ਕਰੂੰਗੇ ਜ਼ਰੂਰ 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 ਜ਼ਰੂਰ।
ਹਿਮਾਂਸ਼ੂ, ਲਓ ਹੁਣ ਸ਼ੂ ਤੁਸੀਂ ਇੱਕ ਦੋ ਤਿੰਨ ਸ਼ੂ ਕਰ ਲਓ, ਫਟਾਫਟ ਆ ਜਾਓ, ਕਿਉਂਕਿ ਸਮਾਂ ਹੈ ਸੀਮਤ, ਲੱਗੀ ਅੱਧੀ ਕੀਮਤ, ਲੈ ਗਿਆ ਸੋ ਲੈ ਗਿਆ, ਰਹਿ ਗਿਆ ਸੋ ਰਹਿ ਗਿਆ।
ਤੋਂ ਰਹਿ ਗਿਆ। ਹਾਂਜੀ।
ਠੀਕ ਹੈ ਜੀ, ਬਹੁਤ ਸ਼ੁਕਰੀਆ। ਉਮੀਦ ਕਰਦੇ ਹਾਂ ਜਿਹੜੀ ਇਨਫੋਰਮੇਸ਼ਨ ਤੁਹਾਡੇ ਤੱਕ ਪਹੁੰਚਾਉਣਾ ਚਾਹੁੰਦੇ ਸੀ ਉਹ ਪਹੁੰਚ ਗਈ ਹੋਵੇਗੀ। ਐਡਰੈਸ ਇੱਕ ਵਾਰ ਫਿਰ ਤੋਂ ਤੁਹਾਨੂੰ ਦਿਖਾ ਦਿੰਦੇ ਹਾਂ। ਤੇ ਸਾਥੀਓ, ਬਿਲਕੁਲ Showroom ਦੇ ਸਾਹਮਣੇ S B I bank ਹੈ। S B I bank ਦੇ ਸਾਹਮਣੇ ਆ ਪਾਰਕਿੰਗ ਬਹੁਤ ਸਾਰੀ ਹੈ, ਨਾਲ ਵੀ ਪਾਰਕਿੰਗ ਹੈ, ਤੁਸੀਂ ਗੱਡੀ ਪਾਰਕ ਕਰ ਦੇਣੀ ਆ, ਪੌੜੀਆਂ ਚੜ੍ਹ ਕੇ ਆ ਜਾਣਾ ਤੇ ਪੰਜਾਹ ਪਰਸੈਂਟ ਫਲੈਟ sale ਦਾ ਫਾਇਦਾ ਲੈ ਲੈਣਾ। Showroom ਹੋਣ ਲੱਗਾ ਜੀ ਖਾਲੀ, ਆਫਰ ਹੈ ਦੇ ਤਾਲੀ ਦੇ ਤਾਲੀ ਦੇ ਤਾਲੀ, ਬਹੁਤੀ ਦੇਰ ਇਹਨਾਂ ਤੋਂ ਵੀ ਨਹੀਂ ਹੋਣੀ ਰਖਵਾਲੀ। ਆਓ ਫਟਾਫਟ ਲੈ ਜਾਓ, ਆਫਰ ਹੈ ਦੇ ਤਾਲੀ। ਬਹੁਤ ਬਹੁਤ ਸ਼ੁਕਰੀਆ, ਬਣੇ ਰਹਿਣਾ pb thirty-two nawanshahr ਛੋਟੀ ਦਿਨੇਸ਼ ਕੈਮਰਾ ਪਰਸਨ ਜੀ ਕੋਲ ਇਜਾਜ਼ਤ ਦਿਓ, ਬਹੁਤ ਜਲਦੀ ਫਿਰ ਤੋਂ ਮਿਲਾਂਗੇ। ਸਤਿ ਸ਼੍ਰੀ ਅਕਾਲ, ਰੱਬ ਰਾਖਾ।